ਪੰਜਾਬ ਦੇ ਛਿਆਨਵੇਂ ਵਿਧਾਇਕ ਬੈਠੇ ਆ, ਕਿਹੜੇ ਵਿਧਾਇਕ ਨੇ ਆਦਰਸ਼ ਕੀਤਾ? ਭਗਵੰਤ ਮਾਨ ਸਰਕਾਰ ਨੇ ਕਿਹਾ ਹੋਵੇ ਕਿ ਸਾਡੇ ਸਾਰੇ ਵਿਧਾਇਕਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਇਸ ਕਰਕੇ ਸਰਕਾਰੀ ਸਕੂਲ ਬੈਸਟ ਹੈਗੇ ਆ।
ਹੂੰ।
ਭਗਵੰਤ ਮਾਨ ਸਾਹਿਬ ਫਿਰ ਇਹ ਕਹਿੰਦੇ ਆ ਅਸੀਂ ਸਰਕਾਰੀ ਸਕੂਲ ਨਿੱਜੀ ਸਕੂਲਾਂ ਦੇ ਮੁਕਾਬਲੇ ਖੜੇ ਕਰ ਦਾਂਗੇ, ਵਧੀਆ ਬਿਲਡਿੰਗਾਂ ਬਣਾ ਦਾਂਗੇ, ਇਹ ਤੁਹਾਡੀ ਮਰਜ਼ੀ ਆ ਕਿੱਥੇ ਮਰਜ਼ੀ ਪੜ੍ਹਾਓ।
ਜੀ।
ਕਿਹਦਾ ਜੀ ਕਰਦਾ ਵੀ ਮੈਂ ਪੰਜ ਹਜ਼ਾਰ ਰੁਪਇਆ ਮਹੀਨਾ ਐਕਸਟਰਾ ਭਰਾਂ? ਕਿਹਦਾ ਜੀ ਕਰਦਾ?
ਹੂੰ।
ਜੇ ਤੁਹਾਡੇ ਸਕੂਲਾਂ ਦਾ ਲੈਵਲ ਹੀ ਇੰਨਾ, ਪੱਧਰ ਹੀ ਇੰਨਾ ਉੱਚਾ ਹੋ ਜਾਵੇ, ਜਿੱਥੇ ਪੜ੍ਹਾਈ ਦਾ ਵਾਤਾਵਰਨ ਹੋਵੇ,
ਹੂੰ ਅਧਿਆਪਕ ਪੂਰੇ ਹੋਣ,
ਅਧਿਆਪਕ ਕਮਾਲ ਦੇ ਹੋਣ, ਅਧਿਆਪਕ ਕਿਰਦਾਰੀ ਹੋਣ। ਅਧਿਆਪਕ ਤੇ ਤੁਹਾਨੂੰ ਆਹ ਪੇਪਰਾਂ ਦੇ ਦਿਨਾਂ ਦੇ ਵਿੱਚ ਮੈਂ ਵੇਖਿਆ ਆਹ ਢਾਬਿਆਂ ਤੇ ਬੈਠੇ ਸੀ, ਸ਼ਰਾਬਾਂ ਪੀਂਦੇ ਸੀ। ਤੁਹਾਡਾ ਜਦੋਂ ਰਿਜ਼ਲਟ ਦੇਖਦੇ ਹੈਗੇ ਆ ਕਿ ਤੀਜੀ ਤੱਕ ਬੱਚੇ ਨੂੰ ਪੰਜਾਬੀ ਨਹੀਂ ਆਉਂਦੀ,
ਹੂੰ ਜੀ ਹਾਂਜੀ, ਬਿਲਕੁਲ ਇਦਾਂ ਹੀ ਆ ਜੀ।
ਹਨਾ?
ਹੂੰ।
ਜਿੰਨੇ ਊੜਾ ਐੜਾ ਸਿੱਖਿਆ ਸਕੂਲ 'ਚ, ਪੰਜਾਬੀ ਸਕੂਲ 'ਚ ਵੀ ਉਹਨੂੰ ਪੰਜਾਬੀ ਨਹੀਂ ਆ ਰਹੀ, ਸ਼ਬਦ ਜੋੜ ਨਹੀਂ ਆ ਰਿਹਾ, ਪੰਜਵੀਂ 'ਚ ਉਹਨੂੰ ਵਾਕ ਨਹੀਂ ਬਣਾਉਣਾ ਆ ਰਿਹਾ।
ਹੂੰ। ਹੂੰ।
ਕੌਣ ਰਿਸਪੌਂਸੀਬਲ ਹੈ, ਕੌਣ ਜ਼ਿੰਮੇਵਾਰ ਹੈ?
ਖਹਿੜਾ ਸਾਹਿਬ, ਸੱਚ ਨਾਲੇ ਕੌੜਾ ਹੀ ਹੁੰਦਾ।
ਹਾਂ, ਅਸੀਂ ਬੇਨਤੀ ਕਰ ਦਿੰਦੇ ਹਾਂ, ਜੇ ਕਿਸੇ ਨੂੰ ਨਾ ਸਾਡੀ ਗੱਲ ਬੁਰੀ ਲੱਗੀ ਉਹ ਮਾਫੀ ਮੰਗ ਲੈਂਦੇ।
ਹੂੰ। ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ SODHI ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ ਤੇ ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਪ੍ਰਸਿੱਧ ਆਗੂ ਨੈਲਸਨ ਮੰਡੇਲਾ ਦਾ ਵਾਕ ਹੈ ਵੀ ਸਿੱਖਿਆ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ ਜਿਸ ਦੀ ਵਰਤੋਂ ਵਿਸ਼ਵ ਤਬਦੀਲੀ ਦੇ ਲਈ ਕੀਤੀ ਜਾ ਸਕਦੀ ਹੈ। ਜੇ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ ਤਾਂ ਪੰਜਾਬ ਸਰਕਾਰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਲੱਖਾਂ ਵਿਦਿਆਰਥੀਆਂ ਦੇ ਭਵਿੱਖ ਨੂੰ ਸ਼ਾਨਦਾਰ ਬਣਾਉਣ ਦੇ ਵਾਸਤੇ ਯਤਨਸ਼ੀਲ ਹੈ ਤੇ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਵੀ ਮਾਪਿਆਂ ਦਾ ਸਰਕਾਰੀ ਸਕੂਲਾਂ ਦੇ ਪ੍ਰਤੀ ਵਿਸ਼ਵਾਸ ਬਹਾਲ ਕਰਕੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਵਧਾਉਣਾ ਸਰਕਾਰ ਦਾ ਮਿਸ਼ਨ ਹੈ। ਬੀਤੇ ਕੁਝ ਸਮਾਂ ਪਹਿਲਾਂ ਸੂਬੇ ਦੇ ਸਰਕਾਰੀ ਸਕੂਲਾਂ ਦੇ ਪ੍ਰਦਰਸ਼ਨ ਨੂੰ ਹੋਰ ਬਿਹਤਰ ਕਰਨ ਅਤੇ ਮੁਕਾਬਲੇ ਨੂੰ ਹੁਨਰ ਪੈਦਾ ਕਰਨ ਦੇ ਲਈ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਗਿਆਰਾਂ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦੇ ਨਾਲ ਇੱਕ ਸੌ ਇਕਾਹਠ ਸਰਕਾਰੀ ਸਕੂਲਾਂ ਨੂੰ ਬੈਸਟ ਸਕੂਲ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਸੀ। ਤੇ ਪੰਜਾਬ ਸਰਕਾਰ ਹਰ ਹੀਲਾ ਵਸੀਲਾ ਵਰਤ ਰਹੀ ਹੈ ਆਪਣੇ ਪੰਜਾਬ ਦੇ ਸਕੂਲਾਂ ਨੂੰ ਬਿਹਤਰ ਬਣਾਉਣ ਦੇ ਲਈ। ਤੇ ਹੁਣ ਹੋਰ ਕੀ ਕੁਝ ਕਰਦੀ ਹੈ ਪੰਜਾਬ ਸਰਕਾਰ ਸਿੱਖਿਆ ਦੇ ਲਈ, ਇਸ ਦੇ ਬਾਰੇ ਦੇ ਵਿੱਚ ਆਪਾਂ ਅੱਜ ਕਰਾਂਗੇ ਗੱਲਾਂ ਬਾਤਾਂ। ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸਿੱਖਿਆ ਮੰਤਰੀ ਪੰਜਾਬ ਨੇ ਸੂਬੇ ਦੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਆਦੇਸ਼ ਦਿੱਤੇ ਨੇ ਕਿ ਉਹ ਰੋਜ਼ਾਨਾ ਸਵੇਰੇ ਦੋ ਘੰਟੇ ਸਕੂਲਾਂ ਦੇ ਵਿੱਚ ਜਾਣਗੇ ਤੇ ਫਿਰ ਜਿੱਥੇ ਉਹ ਸਕੂਲਾਂ ਦੀ ਚੈਕਿੰਗ ਕਰਨਗੇ ਤਾਂ ਉੱਥੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਵਧਾਉਣ ਦੇ ਲਈ ਅਗਵਾਈ ਵੀ ਦੇਣਗੇ। ਕੀ ਸਰਕਾਰ ਦਾ ਇਹ ਹੀਲਾ ਵਸੀਲਾ ਤੀਸਰੀ ਅੱਖ ਦਾ ਚਿੱਟਾ ਮੋਤੀਆ ਖਤਮ ਕਰਨ ਦੇ ਲਈ ਸਹਾਈ ਹੋਵੇਗਾ? ਕੀ ਲੱਗਦਾ ਹੈ ਤੁਹਾਨੂੰ ਇਸ ਤੇ?
ਹਾਂਜੀ ਬਿਲਕੁਲ, ਜਿਹੜੀ ਆਪਾਂ ਗੱਲ ਕਰਦੇ ਹਾਂ, ਜਿਹੜਾ ਆਪਣਾ ਵਿਸ਼ਾ ਉਹ ਇਹੀ ਆ ਕਿ teesriakhdachittamotiya ਭਾਵ ਕਿ ਜਿਹੜੀ ਸਾਡੀ ਸਿੱਖਿਆ ਮਤਲਬ ਬੜੀ ਨਾ ਅਧਰੰਗ, ਕੀ ਕਹਿੰਦੇ ਇਹਨੂੰ, ਅੱਖਾਂ ਦੇ ਵਿੱਚ ਆ ਗਿਆ, ਮੋਤੀਆ ਆ ਗਿਆ, ਦਿਸਣੋਂ ਹਟ ਗਿਆ ਜੋ ਅਸੀਂ ਦੇਖ ਰਹੇ ਹਾਂ।
ਹੂੰ। ਜੀ। ਹੂੰ ਮੋਤੀਆ ਆ ਗਿਆ ਜੀ। ਜੀ।
ਕਿਉਂਕਿ ਮੇਰਾ ਆਪਣਾ ਐਕਸਪੀਰੀਅੰਸ ਹੈਗਾ, ਮੈਂ ਪੈਂਤੀ ਸਾਲ ਜੋਬ ਕੀਤੀ ਹੈਗੀ ਆ ਸਰਕਾਰੀ ਸਕੂਲਾਂ ਦੇ ਵਿੱਚ ਹੀ ਬਤੌਰ ਲੈਕਚਰਰ ਰਿਹਾ ਹੈਗਾ ਔਰ ਹਰ ਉਸ ਪੋਸਟ 'ਤੇ ਕੰਮ ਕੀਤਾ।
ਹੂੰ ਜੀ। ਹੂੰ
ਲੇਕਿਨ ਮੈਨੂੰ ਪਤਾ ਕਿ ਸਰਕਾਰਾਂ ਪਹਿਲੀਆਂ ਵੀ ਅਤੇ ਹੁਣ ਮੌਜੂਦਾ ਵੀ ਇਹ ਤਜਰਬੇ ਤਾਂ ਕਰਦੀਆਂ ਬਹੁਤ, ਲੇਕਿਨ ਆਦਰਸ਼ਕ ਗੱਲ ਹੈ ਨਹੀਂ ਕੋਈ।
ਜੀ। ਹੂੰ ਹੂੰ ਹੂੰ
ਅਜੇ ਨਾ ਆਦਰਸ਼ਕ ਗੱਲ। ਅੱਜ ਸਿੱਖਿਆ ਮੰਤਰੀ ਸਾਹਿਬ ਨੇ ਤੁਸੀਂ ਦੱਸਿਆ ਕਿ ਸਰਵੋਤਮ ਸਕੂਲ ਕੱਢੇ, ਬੈਸਟ ਸਕੂਲ ਕੱਢੇ ਹੈਗੇ ਆ, ਹੈ ਨਾ।
ਹਾਂਜੀ। ਜੀ।
ਮੈਂ ਕਈ ਬੈਸਟ ਸਕੂਲ ਉਹ ਵੀ ਦੇਖੇ ਜਿਹੜੇ ਕੱਢੇ ਜਿਹਨਾਂ ਦੇ ਬੈਸਟ ਸਕੂਲ ਹੈ ਹੀ ਨਹੀਂ। ਉਹ ਉਹ ਕਿਹੜੇ ਅੰਕੜੇ ਲਏ, ਕਿਵੇਂ ਅੰਕੜੇ, ਮੈਨੂੰ ਨਹੀਂ ਪਤਾ ਲੱਗਦਾ ਕੁਛ ਵੀ।
ਹੂੰ
ਉਹ ਕੋਈ ਕਿੱਦਾਂ ਲਿਸਟ ਬਣ ਜਾਂਦੀ ਆ, ਕੌਣ ਬਣਾ ਕੇ ਭੇਜਦਾ ਹੈਗਾ। ਕਈ ਜਿਹੜੇ ਉਹਨਾਂ ਦਾ ਬੈਸਟ ਤੋਂ ਵੀ ਬੈਸਟ ਪਏ ਜਿਹਨਾਂ ਨੂੰ ਇਗਨੋਰ ਕੀਤਾ ਜਾਂਦਾ।
ਹੂੰ ਜੀ ਜੀ।
ਇਹ ਗੱਲ ਚਲੋ ਵੱਖਰਾ ਵਿਸ਼ਾ। ਦੂਸਰੀ ਗੱਲ ਹੈਗੀ ਆ ਕਿ ਜਿਹੜੇ ਸਕੂਲਾਂ ਦੇ ਵਿੱਚ ਅਧਿਆਪਕ ਹੀ ਹੈ ਨਹੀਂ, ਜਿਹੜੇ ਸਕੂਲਾਂ 'ਚ ਮੁੱਖ ਅਧਿਆਪਕ ਜਾਂ ਪ੍ਰਿੰਸੀਪਲ ਹੀ ਹੈ ਨਹੀਂ, ਘੱਟ ਵਾ, ਉਹਨਾਂ ਸਕੂਲਾਂ ਦਾ ਤੁਸੀਂ ਬਿਹਤਰ ਕਿਵੇਂ ਕਰ ਦੋਗੇ?
ਹੂੰ ਹੂੰ
ਕੱਲ੍ਹ ਪਰਸੋਂ ਇੱਕ ਲਿਸਟ ਆਈ ਆ ਕਿ ਇਹਨਾਂ ਨੇ ਨਾ ਮਾਸਟਰ ਕਾਡਰ ਦੀਆਂ ਪ੍ਰਮੋਸ਼ਨਾਂ ਕੀਤੀਆਂ, ਹੈਡਮਾਸਟਰ ਬਣਾਏ ਹੈਗੇ।
ਜੀ ਜੀ।
ਲੇਕਿਨ ਹੈਡਮਾਸਟਰ ਕਦੋਂ ਜੁਆਇਨ ਕਰਦੇ ਆ? ਨਵੇਂ ਸੈਸ਼ਨ 'ਤੇ ਕਰ ਲੈਣਗੇ ਜੁਆਇਨ।
ਹੂੰ ਹੂੰ
ਜਿਹੜੀਆਂ ਪੋਸਟਾਂ ਨੇ ਹੈਡਮਾਸਟਰ ਬਣ ਗਏ ਆ ਅਤੇ ਉਹਨਾਂ ਜਗ੍ਹਾ 'ਤੇ ਭਰਿਆ ਕੋਈ ਜਿਹੜੀ ਖਾਲੀ ਹੋਈਆਂ, ਜਿਹੜੀ ਜਗ੍ਹਾ ਖਾਲੀ ਉਹਨਾਂ ਲਈ ਭਰਨ ਦੀ ਕੋਈ ਤਰਕੀਬ ਹੀ ਹੈ ਨਹੀਂ ਗੀ।
ਹੂੰ
ਅੱਜ ਕੰਪਿਊਟਰ ਅਧਿਆਪਕ ਅਜੇ ਤੱਕ ਵਿਚਾਰੇ ਹੈ ਨਾ ਆਪਣੀਆਂ ਮੰਗਾਂ ਦੀਆਂ ਲੋਹੜੀਆਂ ਬਾਲ ਰਹੇ ਆ, ਹੈ ਨਾ, ਅੱਗ ਬਲ ਰਹੀ ਹੈਗੀ ਆ, ਕੋਈ ਨਹੀਂ ਆ ਰਿਹਾ।
ਹੂੰ ਪ੍ਰਦਰਸ਼ਨ ਕਰ ਰਹੇ ਨੇ। ਹੂੰ
ਜੇ ਈਟੀ ਟੀਚਰ ਹੈਗੇ ਆ, ਤਰੇਹਠ ਚੌਂਹਠ ਸੌ ਦਾ ਕੰਮ ਸੀ, ਉਹ ਵੀ ਉੱਥੇ ਪਿਆ ਹੈਗਾ।
ਹੂੰ ਹੂੰ
ਗੱਲ ਹੈਗੀ ਕਿ ਮਤਲਬ ਚਾਹੇ ਹਾਇਰ ਐਜੂਕੇਸ਼ਨ ਹੈਗੀ, ਹਾਇਰ ਐਜੂਕੇਸ਼ਨ ਚਾਹੇ ਹੈਗੀ ਸਕੂਲ ਐਜੂਕੇਸ਼ਨ, ਸਰਕਾਰ ਨੇ ਉਹ ਕੰਮ ਨਹੀਂ ਕਰ ਸਕੀ ਜੋ ਦਾਅਵੇ ਕਰਦੀ ਸੀ।
ਹੂੰ
ਮੈਂ ਇਹਨਾਂ 'ਤੇ ਸ਼ੱਕ ਨਹੀਂ ਕਰਦਾ, ਜਾਂ ਮੈਂ ਇਹ ਕਹਿ ਸਕਦਾ ਕਿ ਦਾਲ 'ਤੇ ਨਾ ਕਰਮ ਉਹੀ ਜਿਹੜੀ ਰੋਟੀ ਪਰ ਪਾਈ ਹੈ, ਹੁਣ ਦੁਬਾਰਾ ਦਾਲ ਮੰਗੀਏ ਵੀ ਕਿੱਥੋਂ, ਹੈ ਨਾ।
ਹੂੰ ਜੀ। ਜੀ।
ਸਰਕਾਰੀ ਸਕੂਲਾਂ ਨੂੰ ਇੱਕ ਗਰੀਬਾਂ ਦਾ ਜਾਂ ਆਮ ਲੋਕਾਂ ਦਾ, ਕਿਸਾਨਾਂ ਦਾ ਇਹ ਸਕੂਲ ਮੰਨ ਕੇ ਇੱਕ ਇੱਕ ਤਰਫੇ ਕੀਤਾ ਹੋਇਆ, ਠੀਕ ਆ।
ਜੀ।
ਤਿੰਨ ਸਾਲ ਦੇ ਵਿੱਚ
ਹੂੰ
ਇਹਨਾਂ ਨੇ ਫਿਨਲੈਂਡ ਟੀਚਰ ਭੇਜੇ, ਸਿੰਗਾਪੁਰ ਭੇਜੇ ਹੈਗੇ ਆ, ਕੈਨੇਡਾ ਭੇਜੇ, ਕਈ ਥਾਂ 'ਤੇ ਭੇਜ ਰਹੇ ਹੈਗੇ ਤਾਂ ਕਿ ਅਸੀਂ ਸਿੱਖ ਕੇ ਲੈ ਆਈਏ।
ਹੂੰ ਜੀ।
ਭਗਵੰਤ ਮਾਨ ਸਾਹਿਬ ਦਾਅਵਾ ਵੀ ਕਰਦੇ ਆ ਵੀ ਹੁਣ ਸਿੰਗਾਪੁਰ ਜਾਣੇ ਆ, ਉਹ ਪ੍ਰਿੰਸੀਪਲ ਉੱਥੇ ਐਸੋਸੀਏਸ਼ਨ ਹੈਗੀ ਸਿੱਖਦੇ ਹੈਗੇ, ਸਿੱਖ ਦੱਸਣਗੇ ਪ੍ਰਿੰਸੀਪਲ, ਕਹਿੰਦੇ ਜਾਓ ਪੱਤਰਕਾਰੋ, ਜਿਹੜੇ ਸਕੂਲ ਤੋਂ ਟੀਚਰ ਆਏ ਉੱਥੇ ਜਾ ਕੇ ਪਤਾ ਕਰੋ ਕਿੱਦਾਂ ਵਧੀਆ ਸਕੂਲ ਚੱਲ ਪਿਆ ਹੈਗਾ।
ਹੂੰ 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 ਹੂੰ
ਮੈਨੂੰ ਨਹੀਂ ਦੱਸਿਆ ਕੋਈ, ਮੈਂ ਸਕੂਲ ਵਿਜ਼ਿਟ ਕਰ ਚੁੱਕਾ, ਮੈਂ ਉਹ ਤਬਦੀਲੀ ਵੇਖੀ ਨਹੀਂ।
ਹੂੰ
ਤੁਸੀਂ ਕਿਸੇ ਜ਼ਿਲ੍ਹੇ ਦੇ ਵਿੱਚ ਦੋ ਟੀਚਰ ਗਏ ਹੈਗੇ ਆ ਜਾਂ ਪ੍ਰਿੰਸੀਪਲ ਗਏ ਹੈਗੇ ਆ, ਤੁਸੀਂ ਸਾਰੇ ਜ਼ਿਲ੍ਹੇ ਦੇ ਪ੍ਰਿੰਸੀਪਲ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਕਦੀ ਉਹਨੂੰ ਸੱਦਦਾ ਹੀ ਨਹੀਂ ਵੀ ਇੱਕ ਪ੍ਰਿੰਸੀਪਲ ਸਿੰਗਾਪੁਰ ਤੋਂ ਆਇਆ, ਉਹਨੂੰ ਸੱਦਿਆ ਹੀ ਨਹੀਂ ਜ਼ਿਲ੍ਹਾ ਸਿੱਖਿਆ ਅਫਸਰ ਨੇ ਵੀ ਤੁਸੀਂ ਇਸ ਦਿਨ ਆਓ, ਮੈਂ ਸਾਰੇ ਜ਼ਿਲ੍ਹੇ ਦੇ ਪ੍ਰਿੰਸੀਪਲ, ਤੁਸੀਂ ਲੈਕਚਰ ਕਰਕੇ ਜਾਓ ਉਹਨਾਂ ਨੂੰ ਵੀ ਕਿਹੜੀ ਤਬਦੀਲੀ ਲੈ ਕੇ ਆ ਤੇ ਆਪਾਂ ਕਰ ਲਈਏ।
ਹੂੰ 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 ਵੀ ਪਤਾ ਲੱਗੇ। ਹਾਂਜੀ।
ਮੈਂ ਨਹੀਂ ਦੇਖਿਆ,
ਹੂੰ
ਮੈਂ ਨਹੀਂ ਦੇਖਿਆ। ਦੂਜਾ ਉਹਨਾਂ ਨੇ ਗੱਲ ਹੁਣ ਕੀਤੀ ਹੈਗੀ ਆ ਕਿ ਸਕੂਲਾਂ ਦੇ ਵਿੱਚ ਜਿਹੜੀ ਨਾ ਆਪਾਂ ਚੈਕਿੰਗ ਸ਼ੁਰੂ ਕਰ ਦਿਓ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ, ਵੀ ਤੁਸੀਂ ਦੋ ਘੰਟੇ ਸਕੂਲਾਂ 'ਚ ਲਾਓ ਜਾ ਕੇ, ਬਹੁਤ ਵਧੀਆ ਗੱਲ ਆ।
ਹਾਂਜੀ। ਜੀ। ਹੂੰ
ਜਿੰਨੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਹੈਗੇ ਪੰਜਾਬ ਦੇ, ਸਾਰੇ ਡਾਕੀਏ ਆ।
ਹਾਂਜੀ। ਹੂੰ।
ਉਹ ਡਾਕ ਹੀ ਕੱਢਦੇ ਆ, ਇੱਥੋਂ ਤੱਕ ਵੀ ਡਾਕ ਕੱਢਦੇ ਆ। ਤਾਂ ਔਰ ਦੂਜੀ ਗੱਲ, ਪੰਜਾਬ ਦੇ ਤੇਈ ਜ਼ਿਲ੍ਹੇ, ਛਿਆਲੀ ਜ਼ਿਲ੍ਹਾ ਸਿੱਖਿਆ ਅਫਸਰ, ਪ੍ਰਾਇਮਰੀ ਦੇ, ਸੈਕੰਡਰੀ ਦੇ, ਐਲੀਮੈਂਟਰੀ ਤੇਈ ਜ਼ਿਲ੍ਹੇ, ਤੇਈ ਜ਼ਿਲ੍ਹੇ ਤੇ ਤੇਈ ਉਹਨਾਂ ਦੇ, ਤੇਈ ਉਹਨਾਂ ਦੇ, ਹੈ ਨਾ।
ਹਾਂਜੀ। ਹੂੰ ਹੂੰ।
ਫਿਰ ਉਹਨਾਂ ਦੇ ਇੱਕ ਇੱਕ ਦੋ ਦੋ ਉਪ ਜ਼ਿਲ੍ਹਾ ਸਿੱਖਿਆ ਅਫਸਰ ਵੀ ਹੈ, ਠੀਕ ਆ।
ਜੀ।
ਹੁਣ ਤੁਸੀਂ ਦੇਖ ਲਓ ਵੀ ਸਵਾ ਕੁ ਸੌ ਬਣਦਾ ਹੈਗਾ।
ਹੂੰ।
ਤੇ ਪੰਜਾਬ ਦੇ ਵਿੱਚ ਇੱਕ ਵੀ ਜ਼ਿਲ੍ਹਾ ਹੈ ਨਹੀਂ, ਇੱਕ ਵੀ ਜ਼ਿਲ੍ਹਾ ਹੈ ਨਹੀਂ ਜਿਨ੍ਹਾਂ ਦੇ ਕੋਲ ਇਨਸਪੈਕਸ਼ਨ ਵਾਸਤੇ ਕਾਰ ਗੱਡੀ ਹੋਵੇ।
ਹੂੰ। ਹੂੰ।
ਜੇ ਇੱਕ ਮਤਲਬ ਜਲੰਧਰ ਦਾ ਜ਼ਿਲ੍ਹਾ ਸਿੱਖਿਆ ਅਫਸਰ ਹੈਗਾ, ਠੀਕ ਹੈ ਨਾ ਜੀ।
ਹਾਂਜੀ। ਜੀ।
ਹੁਣ ਜਲੰਧਰ ਫੈਲਿਆ ਕਿੱਥੋਂ ਤੱਕ ਹੈਗਾ? ਮਹਿਤਪੁਰ ਤੱਕ, ਸ਼ਾਹਕੋਟ ਤੱਕ, ਇੱਧਰ ਭੋਗਪੁਰ ਤੱਕ ਹੀ ਚਲੇ ਜਾਂਦਾ ਹੈਗਾ, ਠੀਕ ਆ।
ਹੂੰ ਜੀ। ਹਾਂਜੀ। ਜੀ।
ਹੁਣ ਜਿਹੜੇ ਇਹਦੇ ਕਰਤਾਰਪੁਰ, ਉਹ ਜਿਹੜੇ ਜਿਹਦੇ ਬੰਦੇ ਨੇ ਨਿਕਲਣਾ, ਭੋਗਪੁਰ ਨਿਕਲਣਾ, ਸ਼ਾਹਕੋਟ ਨਿਕਲਣਾ, ਜ਼ਿਲ੍ਹਾ ਸਿੱਖਿਆ ਅਫਸਰ ਨੇ ਆਪਣੇ ਹੈੱਡਕੁਆਟਰ ਤੋਂ, ਉਹਦੇ ਕੋਲ ਸਾਧਨ ਕਿਹੜਾ?
ਹੂੰ। ਹੂੰ।
ਸਾਡੇ ਪਹਿਲਾਂ ਜ਼ਮਾਨੇ ਹੁੰਦੀਆਂ ਸੀ, ਜ਼ਿਲ੍ਹਾ ਸਿੱਖਿਆ ਅਫਸਰ ਕੋਲ ਗੱਡੀ ਹੁੰਦੀ ਸੀ, ਗੱਡੀ ਕੋਲ ਡਰਾਈਵਰ ਹੁੰਦਾ ਸੀ, ਉਹ ਗੱਡੀ ਦੀ ਪਛਾਣ ਹੁੰਦੀ ਸੀ ਵੀ ਉਸ ਆ ਗਿਆ।
ਹੂੰ। ਪਤਾ ਲੱਗ ਜਾਂਦਾ ਸੀ।
ਹੁਣ ਵਿਜ਼ਿਟ ਕਿਹੜੀ ਹੈ?
ਹੂੰ।
ਵਿਜ਼ਿਟ ਹੁੰਦੀ ਹੈ ਇੱਕ ਸਰਪ੍ਰਾਈਜ਼ ਵਿਜ਼ਿਟ ਹੁੰਦੀ ਹੈ, ਇੱਕ ਪਹਿਲਾਂ ਐਡਵਾਂਸ ਪ੍ਰਪੋਜ਼ਡ ਵਿਜ਼ਿਟ ਹੁੰਦੀ ਹੈ, ਠੀਕ ਹੈ ਨਾ।
ਹੂੰ। ਦੱਸਿਆ ਜੀ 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 ਦੱਸਿਆ ਜਾਂਦਾ ਜੀ। ਜੀ।
ਜਿਹੜੀ ਹੁਣ ਪ੍ਰਪੋਜ਼ ਵਿੱਚ ਸਾਡੇ ਜ਼ਮਾਨੇ 'ਚ ਹੁੰਦੀ ਸੀ, ਜਦੋਂ ਹੁੰਦੇ ਸੀ ਨਾ, ਤੇ ਡੀ ਓ ਨੇ ਕਹਿਣਾ ਵੀ ਅੱਜ ਇਨਸਪੈਕਸ਼ਨ ਹੋਣੀ ਸਕੂਲ ਦੀ, ਆਹ ਤਰੀਕ ਮਿਲ ਜਾਂਦੀ ਸਕੂਲ ਨੂੰ ਵੀ ਬਾਰਾਂ ਤਰੀਕ ਹੈਗੀ ਕਿਸੇ ਸਕੂਲ ਦੀ, ਤੇ ਦਸ ਦਿਨ ਪਹਿਲਾਂ ਸਕੂਲ ਦੀ ਸਫਾਈ ਹੋਣ ਲੱਗ ਪੈਂਦੀ ਸੀ।
ਹੂੰ। ਹਾਂਜੀ। ਜੀ ਜੀ। ਹੂੰ। ਬਿਲਕੁਲ ਇੱਦਾਂ ਹੀ ਹੁੰਦੀ ਸੀ ਜੀ।
ਸਕੂਲ ਦੀ ਸਫਾਈ ਹੋਣੀ, ਸਕੂਲ ਨੇ ਵਧੀਆ ਹੋਣਾ, ਬੱਚਿਆਂ ਨੂੰ ਕਹਿਣਾ ਕਿ ਤੁਸੀਂ ਬਾਰਾਂ ਨੂੰ ਯੂਨੀਫਾਰਮ ਐਨ ਪ੍ਰੈਸ ਕਰਕੇ ਪਾਉਣੀ, ਪਤਾ ਲੱਗੇ ਕਿ ਸਕੂਲ ਆ।
ਹੂੰ, ਤਿਆਰ ਹੋ ਕੇ ਆਉਣਾ ਹੈ ਨਾ। ਜੀ।
ਮੋਰਨਿੰਗ ਅਸੈਂਬਲੀ, ਮੋਰਨਿੰਗ ਅਸੈਂਬਲੀ ਦੀ ਪੀਟੀ ਸ਼ੋਅ, ਹੋਰ ਸਾਰਾ ਜੇ ਡੀ ਉਹਨੇ ਸਵੇਰੇ ਦੇਖਣ ਨਾਲ ਉਹਦੇ ਟੀਮ ਹੁੰਦੀ ਸੀ।
ਹੂੰ। ਹੂੰ ਹੂੰ।
ਈਵਨ then classroom ਨੂੰ ਸਜਾਇਆ ਜਾਂਦਾ ਸੀ।
ਹੂੰ, ਬਿਲਕੁਲ ਜੀ।
ਕਲਾਸਰੂਮ ਦੇ ਵਿੱਚ ਸਿਲੇਬਸ ਲੱਗਿਆ ਹੋਣਾ, ਟਾਈਮ ਟੇਬਲ ਲੱਗੇ ਹੋਣੇ ਬੜੇ ਸੋਹਣੇ, ਜਿਹੜੀਆਂ ਬੱਚਿਆਂ ਦੀਆਂ ਅਰਜ਼ੀਆਂ ਆਈਆਂ ਉਹ ਲਿਖੀਆਂ ਬੜੀਆਂ ਤਰਤੀਬ ਦੇ ਵਿੱਚ।
ਹੂੰ ਹੂੰ।
ਜਿਹੜਾ ਸੀਮਤ ਸਮੇਂ ਦਾ ਸਿਲੇਬਸ ਆ ਉਹ ਵੱਖਰਾ ਹੋਣਾ।
ਹੂੰ।
ਜੇ ਤਿਮਾਹੀ ਛਮਾਹੀ ਨਮਾਹੀ ਹੋਏ ਉਹਦਾ ਉਹਨਾਂ ਦਾ ਰਿਕਾਰਡ ਪਿਆ ਹੋਣਾ ਵੀ ਅਸੀਂ ਇੱਥੇ ਤੇ ਗਏ ਹਾਂ, ਆਹ ਕੰਮ ਕੀਤਾ ਹੈਗਾ।
ਜੀ।
ਉਹ ਇਨਸਪੈਕਸ਼ਨ ਹੁੰਦੀ ਸੀ। ਉਹ ਇਨਸਪੈਕਸ਼ਨ ਇੱਕ ਪ੍ਰੇਰਨਾ ਸਰੋਤ ਬਣ ਜਾਂਦੀ ਸੀ, ਹੈ ਨਾ। ਜ਼ਿਲ੍ਹਾ ਸਿੱਖਿਆ ਅਫਸਰ ਮੈਂ ਉਹ ਵੀ ਦੇਖਿਆ ਕਿ ਹੈ ਨਾ ਕਿ ਅਸੀਂ ਬਹੁਤ ਛੋਟੇ ਹੁੰਦੇ ਸੀਗੇ ਅਤੇ ਸਾਡੇ ਨਾ ਇੱਕ ਮੇਰੇ ਖੈੜਦਨ ਸਕੂਲ ਜਦੋਂ ਪੜ੍ਹਦੇ ਸੀਗੇ, ਉੱਥੇ ਨਾ ਛੱਬੀ ਜਨਵਰੀ ਦਾ ਫੰਕਸ਼ਨ ਹੁੰਦਾ ਸਾਲਾਨਾ ਨਾਮ।
ਹਾਂਜੀ।
ਇਹ ਉੱਥੇ ਮੈਂ ਵੀ ਵੀਹ ਸਾਲ ਪੜ੍ਹਾਇਆ, ਪਹਿਲਾਂ ਵੀ ਚੱਲਦਾ ਉਹ, ਅਸੀਂ ਉਹ ਮਨਾਉਂਦੇ ਰਹੇ, ਬਹੁਤ ਵਧੀਆ ਇੱਕ ਮੇਲਾ ਬਣ ਜਾਂਦਾ ਇਲਾਕੇ ਦਾ।
ਹੂੰ। ਠੀਕ ਹੈ ਜੀ।
ਉੱਥੇ ਨਾ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਆਏ ਸ਼ੇਖੋਂ ਸਾਹਿਬ, ਉਹਨਾਂ ਨੇ ਲੈਕਚਰ ਕੀਤਾ।
ਹੂੰ ਹੂੰ। ਹੂੰ।
ਉਹ ਲੈਕਚਰ ਅੱਜ ਵੀ ਯਾਦ ਮੈਨੂੰ, ਅੱਜ ਵੀ ਯਾਦ ਆ।
ਹੂੰ।
ਉਸ ਲੈਕਚਰ ਨੂੰ ਮੈਂ ਕਈ ਵਾਰੀ ਉਹ ਅੱਗੇ ਤੋਰ ਕੇ ਕੀਤਾ ਲੋਕਾਂ 'ਚ।
ਠੀਕ ਹੈ ਜੀ।
ਉਸ ਜ਼ਮਾਨੇ 'ਚ ਉਹਨਾਂ ਨੇ ਨਾ ਜਦੋਂ ਮਾਪੇ ਵੀ ਆਉਣੇ, ਮਾਪੇ ਨੂੰ ਉਹਨੇ ਸਵਾਲ ਕੀਤਾ, ਕਹਿਣਾ ਇਕੱਠੇ ਕਰਕੇ, ਉਹ ਕਹਿੰਦੇ ਯਾਰ ਜਿਹੜੀ ਇਹਨਾਂ ਪਾਪਾ ਜੀ ਨਾਲ ਪੀਓ ਸ਼ਰਾਬ ਮੈਨੂੰ ਲੈ ਦਿਓ ਕਿਤਾਬ, ਆਪਾਂ ਹੁਣ ਨਾਅਰੇ ਲਿਖ ਦਿੰਦੇ ਹਾਂ ਵੀ ਪਾਪਾ ਨਸ਼ੇੜੀ ਨਾ ਹੋਵੇ, ਇੱਕ ਆਦਰਸ਼ਕ ਪਾਪਾ ਹੋਵੇ ਜਿਹੜਾ ਕਹਿੰਦਾ ਵੀ ਤੁਹਾਡੇ ਹੱਥ 'ਚ ਨਾ ਰੋਟੀ ਥਾਲੀ 'ਚ ਨਹੀਂ ਪਾ ਕੇ ਹੱਥ ਪਾ ਖਾ ਲਿਓ, ਲੇਕਿਨ ਬੱਚੇ ਦਾ ਹੱਥ ਕਿਤਾਬ ਤੋਂ ਖਾਲੀ ਨਾ ਰੱਖਿਓ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਇਹ ਤੁਹਾਡਾ ਡਿਊਟੀ ਬਣਦੀ ਹੈ।
ਜੀ।
ਅਸੀਂ ਕੀ ਕੀਤਾ, ਉਹਨਾਂ ਨੇ ਜਦੋਂ ਇਹ ਗੱਲ ਕਹੀ, ਉਹ ਕਹਿੰਦੇ ਤੁਸੀਂ ਨਾ ਕਿਸੇ ਸ਼ਰਾਬ ਦੀ ਬੋਤਲ ਲਿਆਉਂਦੇ ਜਿਹੜੀ ਪੰਜ ਰੁਪਏ ਦੀ, ਉਦੋਂ ਜ਼ਮਾਨਾ ਪੰਜ ਰੁਪਏ ਦਾ ਹੁੰਦਾ ਉਹ।
ਹਾਂਜੀ।
ਕਹਿੰਦੇ ਪੰਜਾਂ ਦੇ ਕਿਤੇ ਫਰੂਟ ਲੈ ਕੇ ਆਇਓ, ਸੰਤਰੇ ਲੈ ਕੇ ਆਇਓ।
ਹੂੰ।
ਤੁਸੀਂ ਜੇ ਸ਼ਰਾਬ ਪੀ ਕੇ ਆਉਂਦੇ ਤੁਸੀਂ ਸਾਰੇ ਟੱਬਰ ਦਾ ਲਹੂ ਪੀਂਦੇ ਆ।
ਹੂੰ।
ਜਦੋਂ ਤੁਸੀਂ ਸੰਤਰੇ ਲਿਆਓਗੇ ਸਾਰੇ ਟੱਬਰ ਦਾ ਲਹੂ ਬਣੇਗਾ।
ਹੂੰ, ਬਣੇਗਾ, ਉਹ ਵਧੇਗਾ, ਨਾਲੇ ਖੁਸ਼ੀ ਇੱਕ ਅਲੱਗ ਹੋਣੀ।
ਤੁਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਸੰਤਰੇ ਫ- ਫਰੂਟ ਤਾਂ ਨਹੀਂ ਖਾਂਦੇ, ਅਸੀਂ ਗਰੀਬ ਆ।
ਹੂੰ।
ਪਰ ਤੁਸੀਂ ਗਰੀਬ ਇਸ ਕਰਕੇ ਤੁਸੀਂ ਸ਼ਰਾਬ ਪੀਂਦੇ ਆ,
ਸ਼ਰਾਬ ਪੀਂਦੇ ਆ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਨਾ।
ਜੀ।
ਹੁਣ ਉਹਨਾਂ ਨੇ ਇਸ ਢੰਗ ਨਾਲ ਗੱਲ ਸ਼ੇਖੋਂ ਸਾਹਿਬ ਨੇ ਕਹੀ ਸੀਗੀ, ਲੋਕਾਂ ਨੇ, ਤੂੰ ਯਕੀਨ ਕਰੀ, ਮੇਰੇ ਕੋਲ ਕਈ ਬੰਦਿਆਂ ਨੇ ਉਦੋਂ ਗੱਲ ਕੀਤੀ ਆ, ਅੱਜ ਤੱਕ ਗੱਲ ਕੀਤੀ ਵੀ ਤੁਹਾਡੇ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਬੋਲਿਆ ਸੀ, ਅਸੀਂ ਸ਼ਰਾਬ ਪੀਂਦੇ ਉਦੋਂ ਬਾਅਦ ਨਹੀਂ ਪੀਤੀ।
ਹੂੰ। ਹੂੰ, ਉਹਨਾਂ ਨੇ ਪੱਲੇ ਬੰਨ ਲਈ ਨਾ ਗੱਲ।
ਉਹ ਸਿੱਖਿਆ ਸ਼ਾਸਤਰੀ ਸੀ।
ਹੂੰ।
ਜਿਹੜਾ ਸਿੱਖਿਆ ਸ਼ਾਸਤਰੀ ਜ਼ਿਲ੍ਹਾ ਸਿੱਖਿਆ ਅਫਸਰ ਹੋ ਨਾ, ਜਿਹਦੇ ਪੱਲੇ ਕਿਤਾਬਾਂ ਹੋਣਗੀਆਂ, ਜਿਹਦੇ ਪੱਲੇ ਨੌਲੇਜ ਹੋਊਗੀ, ਜਿਹਦੇ ਪੱਲੇ ਗਿਆਨ ਹੋਊਗਾ, ਉਹ ਜਦੋਂ ਕਿਸੇ ਸਕੂਲ ਸੰਸਥਾ ਜਾਊਗਾ ਨਾ, ਉਹ ਅਧਿਆਪਕਾਂ ਦੀ ਵੀ ਜੇ ਮਜਲਿਸ ਕਰੇਗਾ, ਮੀਟਿੰਗ ਕਰੇਗਾ, ਤਾਂ ਵੰਡ ਕੇ ਆਊ ਕੁਝ,
ਹਾਂਜੀ। ਜੀ। ਹੂੰ। ਬਿਲਕੁਲ ਸਹੀ ਜੀ।
ਉਹਨਾਂ ਨੂੰ ਕੋਈ ਮਾਰਗਦਰਸ਼ਨ ਕਰਕੇ ਆਊਗਾ।
ਹੂੰ।
ਹੁਣ ਜਾਂਦੇ ਡੀਓ ਕਰ ਜਾਂਦੇ ਕੀ ਆ, ਡੀਓ ਜਾਂਦੇ ਹੈਗੇ ਆ ਕਿ ਉਹਨਾਂ ਨੇ ਕਿਸੇ ਸਕੂਲ ਦੀ ਇੰਸਪੈਕਸ਼ਨ ਕਰਨੀ ਆ, ਉੱਥੇ ਗਲਤੀਆਂ ਕੱਢਣੀਆਂ, ਗਲਤੀਆਂ ਕੱਢ ਕੇ ਉਹਨਾਂ ਨੇ ਰੇਟ ਬੰਨ ਲੈਣਾ ਉੱਥੇ, ਉੱਥੇ ਰੇਟ ਵੱਜਦੇ ਆ।
ਹੂੰ। ਹੂੰ।
ਡਾਕੀਏ ਬਣ ਕੇ ਜ਼ਿਲ੍ਹਾ ਸਿੱਖਿਆ ਅਫਸਰ ਬੈਠੇ ਆ, ਬਹੁਤ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਦੀ ਮੇਰੇ ਕੋਲ ਰਿਪੋਰਟਾਂ, ਜਿਹੜੇ ਲੋਕਾਂ ਦੇ ਅਧਿਆਪਕਾਂ ਦੇ ਕੰਮ ਪੈਸੇ ਬਿਨਾਂ ਨਹੀਂ ਕਰਦੇ।
ਹੂੰ।
ਜੇ ਕਿਸੇ ਨੇ ਨਾ ਵਿਦੇਸ਼ ਜਾਣਾ, ਵਿਦੇਸ਼ ਦੀ ਉਹਨੇ ਛੁੱਟੀ ਲੈਣੀ ਆ, ਤੇ ਉਹ ਪਹਿਲਾਂ ਕਲਰਕ ਨੂੰ ਹਿਸਾਬ ਕਰਨਾ ਪੈਂਦਾ ਵੀ ਛੁੱਟੀ ਮਹੀਨੇ ਲੈਣੀ, ਤਾਂ ਦਸ ਹਜ਼ਾਰ ਵੀਹ ਹਜ਼ਾਰ ਰੁਪਏ ਰੇਟ ਰੱਖੇ ਹੋਏ ਆ।
ਹੂੰ।
ਜੇ ਕਿਸੇ ਨੇ ਜੀਪੀਐਫ ਕਰਜ਼ਾ ਲੈਣਾ ਹੈਗਾ ਉਹਦੇ ਆ, ਜੇ ਕੋਈ ਹੋਰ ਰੇਟ ਰੱਖੇ ਹੋਏ, ਮੈਂ ਤਾਂ ਹੈਰਾਨ ਹੁੰਦਾ।
ਹੂੰ।
ਹੁਣ ਉਹ ਰੇਟ ਰੱਖ ਕੇ ਉਹ ਵਿਚਾਰੇ ਦਿੰਦੇ ਆ, ਯੂਨੀਅਨਾਂ ਕਈ ਵਾਰੀ ਭੜਕਦੀਆਂ, ਭੜਕ ਬਹੁਤ ਕਰਦੀਆਂ, ਲੇਕਿਨ ਜਿਹੜੇ ਉਹ ਕਹਿੰਦੇ ਸਾਡੇ ਖਰਚੇ ਬਹੁਤ, ਸਾਨੂੰ ਉੱਪਰ ਜਾਣੇ ਪੈਂਦਾ।
ਹੂੰ, ਹੂੰ।
ਸ਼ਿਕਾਇਤਾਂ ਉੱਠਦੀਆਂ, ਗੱਲਾਂ ਉੱਠਦੀਆਂ, ਕੋਈ ਜਵਾਬ ਹੀ ਹੈ ਨਹੀਂ ਕੋਈ ਦਾ,
ਹੂੰ।
ਹਨਾ। ਜ਼ਿਲ੍ਹਾ ਸਿੱਖਿਆ ਅਫਸਰ ਕਿਉਂਕਿ ਉਹ ਅਧਿਆਪਕ ਤੋਂ ਪ੍ਰਿੰਸੀਪਲ, ਪ੍ਰਿੰਸੀਪਲ ਤੋਂ ਬਣਿਆ ਸੀਗਾ, ਉਹ ਇੱਕ ਇੱਕ ਆਈਡੀਅਲ ਟੀਚਰ ਹੈਗਾ।
ਹਾਂਜੀ। ਹੂੰ, ਜੀ।
ਜ਼ਿਲ੍ਹਾ ਸਿੱਖਿਆ ਅਫਸਰ ਇੱਕ ਸ਼ਾ- ਸਿੱਖਿਆ ਸ਼ਾਸਤਰੀ ਹੋਣਾ ਚਾਹੀਦਾ, ਜਿਹੜਾ ਜਦੋਂ ਵੀ ਬਾਹਰ ਨਿਕਲੇ ਉਹਦਾ ਸਰਾਊਂਡਿੰਗ ਇੰਨਾ ਪਿਆਰਾ ਹੋਵੇ, ਹਨਾ।
ਹੂੰ। ਹੂੰ।
ਉਹ ਜਿਹੜੇ ਸਕੂਲ ਜਾਵੇ ਨਾ, ਉੱਥੋਂ ਦੇ ਅਧਿਆਪਕਾਂ ਦੇ ਨਾ ਇਹ ਜਿਹੜੇ ਚਿਹਰੇ ਆ ਉਹ ਫੁੱਲਾਂ ਵਾਂਗ ਖਿੜ ਜਾਣ ਵੀ ਸਾਡਾ ਅੱਜ ਗਾਈਡ ਆਇਆ ਸਾਡੇ ਕੋਲ, ਸਾਡਾ ਸਾਡੇ ਕੋਲ ਮਾਰਗਦਰਸ਼ਕ ਆਇਆ।
ਹੂੰ। ਬਿਲਕੁਲ ਜੀ। ਹੂੰ। ਹੂੰ।
ਅੱਜ ਅਸੀਂ ਉਹਨਾਂ ਨੂੰ ਕਵਾਂਗੇ ਵੀ ਸਰ ਮੈਡਮ ਸਾਡੀਆਂ ਆਹ ਮੁਸ਼ਕਲਾਂ ਇਹ ਕਿੱਦਾਂ ਹੱਲ ਕਰਨੀ ਹੈ।
ਹੂੰ।
ਮੇਰੇ ਸਕੂਲ ਦੇ ਵਿੱਚ ਵਿਗਿਆਨ ਦੇ ਅਧਿਆਪਕ ਹੈ ਨਹੀਂ ਮੈਡਮ, ਤੁਸੀਂ ਲਿਖ ਕੇ ਭੇਜੋ।
ਹੂੰ।
ਤੁਸੀਂ ਰਿਪੋਰਟ ਸਰਕਾਰ ਨੂੰ ਸਭ ਅੱਛਾ ਹੈ ਨਾ ਭੇਜੋ,
ਬਿਲਕੁਲ, ਖਾਮੀਆਂ ਵੀ ਦੱਸਣੀਆਂ ਚਾਹੀਦੀਆਂ ਨੇ।
ਤੁਸੀਂ ਖਾਮੀਆਂ ਭੇਜੋ ਸਰਕਾਰ ਨੂੰ।
ਜੀ, ਹਾਂਜੀ।
ਤੁਸੀਂ ਆਪਣੀ ਜ਼ਿਲ੍ਹਾ ਸਿੱਖਿਆ ਅਫਸਰੀ ਕਰਨ ਦੇ ਕਰਕੇ ਹੀ ਤੁਸੀਂ ਸਭ ਅੱਛਾ ਭੇਜ ਰਹੇ ਆ।
ਹੂੰ।
ਤੁਸੀਂ ਕਿਉਂ ਨਹੀਂ ਰਿਪੋਰਟਾਂ ਭੇਜਦੇ? ਤੁਸੀਂ ਸਾਲ ਬਾਅਦ ਦੋ ਵਾਰੀ ਭੇਜ ਦਿੰਦੇ ਆ, ਆਪਦੀ ਸਟੇਟਮੈਂਟ ਭੇਜ ਦਿੰਦੇ ਆ ਵੀ ਇੰਨੀਆਂ ਪੋਸਟਾਂ ਖਾਲੀ ਆ, ਉਹ ਗੁਪਤ ਕਿਉਂ ਆ?
ਹੂੰ।
ਤੁਹਾਡੇ ਕਿੰਨੇ ਸੀਨੀਅਰ ਸੈਕੰਡਰੀ ਸਕੂਲ ਆ ਜਿੱਥੇ ਲੈਕਚਰਰ ਹੀ ਹੈ ਨਹੀਂ।
ਹੂੰ, ਪਾਰਦਰਸ਼ਤਾ ਨਹੀਂ ਰੱਖੀ ਨਾ ਇਹਨਾਂ ਨੇ।
ਮੇਰੇ ਕੋਲ ਇੱਕ ਸਕੂਲ ਸਾਡੇ ਤਲਵੰਡੀ ਚੌਧਰੀਆਂ, ਮੇਰੇ ਕੋਲ ਦੱਸੇ ਉੱਥੋਂ ਦਾ ਬੰਦਾ, ਕਹਿੰਦਾ ਸਾਡਾ ਸਕੂਲ ਇੱਦਾਂ ਦਾ ਸਕੂਲ ਹੈਗਾ ਕਿ ਉੱਥੇ ਪ੍ਰਿੰਸੀਪਲ ਵੀ ਹੈ ਨਹੀਂ, ਲੈਕਚਰਰ ਵੀ ਹੈ ਨਹੀਂ ਕੋਈ।
ਹਾਂਜੀ। ਅੱਛਾ ਜੀ, ਤੇ ਫਿਰ ਉਹ ਚੱਲਦਾ ਕਿੱਦਾਂ?
ਮੈਂ ਕਲਾਸਾਂ ਕਿਵੇਂ ਲੱਗਦੀਆਂ?
ਹਾਂ।
ਮਾਸਟਰਾਂ ਦੀ ਮਿੰਨਤਾਂ ਕਰਦੇ, ਮਾਸਟਰ ਵੀ ਸਬਜੈਕਟ ਦੇ ਹੈ ਨਹੀਂ ਪੂਰੇ।
ਫਿਰ ਵੀ ਉਹ ਸਕੂਲ ਚੱਲਦਾ ਹੋਊਗਾ।
ਹਾਂ, ਉਹ ਜਦੋਂ ਪਹਿਲੀ ਸਰਕਾਰ ਸੀ, ਉਹ ਸਰਵੋਤਮ ਸਕੂਲ ਉਹਨੂੰ ਮਿਲਿਆ ਸੀ ਅਵਾਰਡ।
ਅੱਛਾ ਜੀ। ਤੇ ਫਿਰ ਉਹਨਾਂ ਨੇ ਆਪਣੀ ਇਮੇਜ ਨਹੀਂ ਬਰਕਰਾਰ ਰੱਖੀ।
ਉਹ ਸਕੂਲ ਕੀ ਕਰੇ, ਬਿਲਡਿੰਗ ਕੀ ਕਰੇ, ਇਮਾਰਤ ਕੀ ਕਰੇ,
ਹੂੰ, ਹੂੰ, ਖਾਲੀ ਇਮਾਰਤ ਕੀ ਕਰੇ, ਹੈ ਨਾ?
ਹਨਾ? ਇਮਾਰਤ ਨੇ ਨਹੀਂ ਕਰਨਾ।
ਹੂੰ।
ਉੱਥੇ ਸਰਕਾਰ ਨੇ ਉਸੇ ਭਰਨੇ ਸੀਗੇ।
ਬਿਲਕੁਲ ਜੀ।
ਕਪੂਰਥਲੇ ਸਾਡਾ ਢਲਵਾਂ ਸਕੂਲ ਹੈਗਾ, ਲੂੰਬਾ ਸਕੂਲ ਹੈ।
ਹਾਂਜੀ।
ਉਹਨਾਂ ਨੇ ਵਾਅਦਾ ਕੀਤਾ ਸੀ, ਸ਼੍ਰੋਮਣੀ ਅਕਾਲੀ ਸਰਕਾਰ ਸੀ, ਬਾਦਲ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਕਿ ਸਾਡਾ ਸਕੂਲ ਅਸੀਂ ਬਣਾ ਦਿੰਦੇ ਹਾਂ, ਪੰਜਾਹ ਲੱਖ ਉਸ ਸਮੇਂ ਲਾ ਦਿੱਤਾ ਸਕੂਲ ਦੇ, ਬਣਾ ਸੋਹਣੀ ਬਿਲਡਿੰਗ ਬਣਾ ਦਿੱਤੀ।
ਹਾਂਜੀ।
ਕਹਿੰਦੇ ਪਰ ਸਾਡੀ ਸ਼ਰਤ ਆ ਲੂੰਬਾ ਸਿੰਘ ਦੇ, ਤੁਹਾਡੀ ਸ਼ਰਤ ਮੁਤਾਬਕ ਅਸੀਂ ਪੰਜਾਹ ਲੱਖ ਤੋਂ ਪਝੱਤਰ ਲੱਖ ਲਾ ਦਿੰਦੇ ਹਾਂ, ਨਾਂ ਤੇ ਲੂੰਬਾ ਸਾਹਿਬ ਦਾ ਰੱਖਤਾ ਸਾਡੇ ਤੁਸੀਂ ਸਕੂਲ ਦਾ, ਪਰ ਉਹ ਨਾ ਗੱਲ ਹੋਵੇ ਕੱਲ੍ਹ ਨੂੰ ਅਧਿਆਪਕ ਨਾ ਹੋਣ।
ਹੂੰ। ਹੂੰ। ਜੀ। ਹੂੰ, ਹੂੰ, ਹੂੰ।
ਉਹਨਾਂ ਨੇ ਲਿਖ ਕੇ ਲੈ ਲਿਆ ਉਹਨਾਂ ਕੋਲ। ਜਦੋਂ ਲਿਖ ਕੇ ਲਿਆ, ਅਧਿਆਪਕ ਘੱਟ ਗਏ, ਉਹਨਾਂ ਨੇ ਹਾਈ ਕੋਰਟ 'ਚ ਰਿਟ ਪਾਤੀ।
ਅੱਛਾ ਜੀ।
ਹੁਣ ਉੱਥੇ ਜੇ ਇਕੱਤੀ ਨੂੰ ਬੰਦਾ ਜਾਂਦਾ, ਪਹਿਲੀ ਨੂੰ ਹਾਜ਼ਰ ਹੁੰਦਾ ਕੋਰਟ ਦੇ ਵਿੱਚ।
ਹੂੰ।
ਕੀ ਹੁਣ ਦੁਨੀਆ ਦੇ ਸਾਰੀਆਂ ਸਕੂਲ ਮੈਨੇਜਰ ਕਮੇਟੀਆਂ ਹਾਈ ਕੋਰਟ ਜਾਣ ਆਪਣੇ ਬੱਚਿਆਂ ਦੇ ਭਵਿੱਖ ਲਈ?
ਹੂੰ।
ਜ਼ਿਲ੍ਹਾ ਸਿੱਖਿਆ ਅਫਸਰ ਦੀ ਜਿਹੜੀ ਚੈਕਿੰਗ ਹੈਗੀ ਆ, ਪਹਿਲੀ ਗੱਲ ਤਾਂ ਇਹ ਕਿ ਸਰਕਾਰ ਨੂੰ ਚਾਹੀਦਾ ਸੀਗਾ ਕਿ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਗੱਡੀਆਂ ਦੇ ਕੇ ਦੇਣ।
ਜੀ।
ਹਰ ਜ਼ਿਲ੍ਹਾ ਜ਼ਿਲ੍ਹੇ ਵਿੱਚ ਇੱਕ ਕਾਰ ਹੋਵੇ ਜਾਂ ਜੀਪ ਹੋਵੇ, ਜੋ ਵੀ ਗੱਡੀ ਸਰਕਾਰੀ ਗੱਡੀ ਹੈਗੀ ਆ।
ਹੂੰ, ਹੂੰ।
ਮਤਲਬ ਇਹ ਨਾ ਹੋਵੇ ਕਿ ਜਿਹੜੀ ਉੱਥੇ ਅੱਗੇ ਜਾਂਦੇ ਹੁੰਦੀ ਸੀ, ਇੱਕ ਪ੍ਰਾਇਮਰੀ ਕੋ ਹੁੰਦੀ ਸੀ ਗੱਡੀ, ਜਿਪਸੀ ਹੁੰਦੀ ਸੀ, ਤੇ ਉਹ ਦੇਖਣਾ ਕਿ ਉਹ ਮੈਂ ਡੀ ਓ ਨੂੰ ਕਹਿਣਾ, ਮੈਂ ਕਿਹਾ ਜੀ ਅੱਜ ਤੁਸੀਂ ਇੰਸਪੈਕਸ਼ਨ, ਕਹਿੰਦਾ ਮੇਰੀ ਗੱਡੀ ਨਾ ਅੱਜ ਉਹਨੇ ਡੀ ਸੀ ਨੇ ਸੱਦ ਲਈ ਹੈ, ਰੱਖ ਲਈ ਹੈ, ਡਰਾਈਵਰ ਸਾਹਿਬ ਸੱਦ ਲਈ, ਉਹਨਾਂ ਨੂੰ ਚਾਹੀਦੀ ਸੀ।
ਹਾਂਜੀ। ਅੱਛਾ ਜੀ। ਹੂੰ, ਹੂੰ, ਹੂੰ।
ਉਹ ਦੂਜੇ ਅਧਿਕਾਰੀ ਚੱਕ ਕੇ ਲੈ ਜਾਂਦੇ ਆ, ਸਿੱਖਿਆ ਵਿਭਾਗ ਤੂੰ ਕਰਨੀ ਹੈ,
ਹੂੰ, ਤੇ ਫਿਰ ਉਹ ਉਸਦਾ ਤਾਂ ਕੰਮ ਰੁਕੇਗਾ ਨਾ ਜਿੱਥੇ ਉਹਨਾਂ ਨੇ ਜਾਣਾ ਹੈਗਾ।
ਤੁਸੀਂ ਇਨਸਪੈਕਸ਼ਨ ਕਰੋ। ਅੱਛਾ, ਉਹ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਆ, ਹੁਣ ਉਹ ਤਨਖਾਹ ਤੇ ਆਪਦੇ ਕੰਮ ਦੀ ਲੈਂਦਾ, ਦਫ਼ਤਰ ਆਉਣ ਦੀ ਲੈਂਦਾ ਨਾ।
ਹਾਂਜੀ।
ਹੁਣ ਜਦੋਂ ਕੋਈ ਗੱਡੀ ਹੈ ਨਹੀਂ, ਉਹਦਾ ਫਿਊਲ ਹੈ ਨਹੀਂ, ਉਹਦਾ ਡਰਾਈਵਰ ਹੈ ਨਹੀਂ, ਉਹ ਕਿਹੜੇ ਖਾਤੇ ਪਾਊ?
ਹੂੰ।
ਜੇ ਉਹ ਜਾਂਦਾ, ਉਹ ਆਪਣੀ ਪਰਸਨਲ ਗੱਡੀ ਲੈ ਕੇ ਜਾਊ, ਪਰਸਨਲ ਗੱਡੀ ਤੇ ਪਰਸਨਲ ਡਰਾਈਵਰ ਰੱਖੂ, ਡਰਾਈਵਰ ਆ ਕਿਹੜਾ ਤੇਲ ਫੂਕੂ,
ਬਿਲਕੁਲ। ਹੂੰ। ਹੂੰ।
ਠੀਕ ਆ, ਉਹ ਕਿਹੜੇ ਖਾਤੇ ਪਾਉਣਾ?
ਜੀ।
ਉਹ ਕੀ ਕਰਦੇ ਫਿਰ?
ਹੂੰ।
ਉਹ ਕੀ ਕਰਦੇ ਆ? ਉਹ ਵੀ ਦੇਖਦੇ ਆ ਕਿ ਆਪਣੇ ਕਿਹੜੇ ਬਲਾਕ ਦੇ ਵਿੱਚ ਕਿਹੜਾ ਸਹਿਕ ਦਾ ਆਦਮੀ ਆ,
ਅੱਛਾ ਜੀ।
ਫਿਰ ਉਹਨੂੰ ਵਗਾਰ ਪਾਉਂਦੇ ਆ, ਅੱਜ ਤੇਰੇ ਸਕੂਲ ਇਲਾਕੇ ਦੇ ਕਰਨੇ, ਤੂੰ ਕਾਰ ਲੈ ਕੇ ਆ ਜੀ,
ਹੂੰ। ਅੱਛਾ ਜੀ।
ਹਨਾ। ਹੁਣ ਉਹ ਕਾਰ ਲੈ ਜਾਂਦਾ, ਉਹ ਘੁੰਮਦਾ।
ਹੂੰ, ਹੂੰ, ਹੂੰ।
ਹੁਣ ਜਿਹਦੀ ਕਾਰ ਵਾ, ਉਹ ਇੱਕ ਸਪੈਸ਼ਲ ਬੰਦਾ ਬਣ ਜਾਂਦਾ ਡੀਓ ਦਫ਼ਤਰ ਦਾ,
ਹੂੰ।
ਠੀਕ ਆ।
ਜੀ।
ਫਿਰ ਉਹ ਕੋਈ ਸਿਫਾਰਸ਼ ਆਉਣ ਲੱਗ ਪੈਂਦੀਆਂ ਜ਼ਮੀਨ ਤੋਂ ਵੀ ਯਾਰ ਉਹ ਤੇਰੇ ਕੋਲ ਹੈਗੇ, ਤੂੰ ਕਾਰ ਢੋਣਾ, ਹਨਾ, ਤੂੰ ਸਾਰਥੀ ਹੁੰਨਾ ਜ਼ਿਲ੍ਹਾ ਸਿੱਖਿਆ ਅਫਸਰ ਦਾ, ਵੀ ਤੂੰ ਸਾਡਾ ਕੰਮ ਵੀ ਕਰਾ ਦੇ।
ਹੂੰ। ਜੀ।
ਉਹਦਾ ਗੱਲ ਹੀ ਕੋਈ ਨਹੀਂ, ਕਿਉਂਕਿ ਉਹਨੇ ਕਿਹੜਾ ਤੇਲ ਪਵਾਇਆ ਉਹ ਕੋਲ।
ਹੂੰ। ਬਿਲਕੁਲ।
ਉਹ ਵੀ ਕਹਿੰਦਾ ਸਰ ਮੈਡਮ ਆ ਟੀਚਰ ਬਹੁਤ ਵਧੀਆ ਦਾ ਕੰਮ ਕਰਦੇ, ਉਹ ਕਰਾ ਲੈਂਦਾ।
ਹੂੰ।
ਕਿ ਇਹ ਇੱਕ ਤਰੀਕਾ ਕੋਈ ਸਾਡੀ ਇੰਨੀ ਕਮਜ਼ੋਰੀ ਦੇ ਨਾਲ ਸਰਕਾਰ ਦੇ ਨਾਲ ਚਾਹੀਦਾ ਤਾਂ ਕੀ ਸੀਗਾ ਵੀ
ਹੂੰ।
ਸਾਡੇ ਹਰ ਜ਼ਿਲ੍ਹੇ ਦੇ ਵਿੱਚ ਇਹ ਰੈਜ਼ੀਡੈਂਸ ਦੇ ਜ਼ਿਲ੍ਹਾ ਸਿੱਖਿਆ ਅਫਸਰ ਦੇ, ਹਨਾ।
ਹਾਂਜੀ। ਜੀ।
ਜੇਕਰ ਹੁਣ ਲਾਇਆ ਕਿੱਥਾਂ, ਮਤਲਬ ਤੁਸੀਂ ਇੱਥੋਂ ਮਾਨਸੇ ਦਾ ਡੀਓ ਲਾਇਆ, ਹੁਸ਼ਿਆਰਪੁਰ ਲਾਇਆ, ਹੁਸ਼ਿਆਰਪੁਰ ਦਾ ਤੁਸੀਂ ਅੰਮ੍ਰਿਤਸਰ ਲਾਇਆ, ਅੰਮ੍ਰਿਤਸਰ ਦਾ ਤੁਸੀਂ ਕਪੂਰਥਲੇ ਲਾਇਆ।
ਹੂੰ।
ਉਹ ਬੰਦਾ ਰੋਜ਼ ਆਉਂਦਾ,
ਹੂੰ।
ਰੋਜ਼ ਗੱਡੀ ਚਲਾ ਕੇ ਆਪਦੀ ਆਉਂਦਾ ਤੇ ਉਹ ਕਹਿੰਦਾ ਮੈਂ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਦਾ ਤੇਲ ਹੀ ਫੂਕੀ ਜਾਣਾ ਮਹੀਨੇ ਦਾ।
ਹੂੰ।
ਤੁਸੀਂ ਕਿਉਂ ਨਹੀਂ ਕੰਪਲਸਰੀ ਕਰਦੇ ਵੀ ਜਿਹੜਾ ਗਜ਼ਟਡ ਅਧਿਕਾਰੀ ਆ, he has to stay there?
ਹੂੰ, ਜੀ ਬਿਲਕੁਲ।
ਜੇ ਸਾਡਾ ਫੌਜ ਦੇ ਵਿੱਚ ਫੌਜੀ ਚਲੇ ਗਿਆ ਸਾਡਾ ਆਪਣਾ, ਉੱਥੇ ਰਹਿੰਦਾ, ਅਮਰੀਕਾ 'ਚ ਰਹਿੰਦਾ।
ਹੂੰ। ਬਿਲਕੁਲ।
ਜ਼ਿਲ੍ਹਾ ਸਿੱਖਿਆ ਅਫਸਰ ਕੀ ਕਰਦੇ ਹੈਗੇ ਆ? ਉਹ ਆਉਂਦੇ ਆ ਦਸ ਗਿਆਰਾਂ ਵਜੇ ਆਉਂਦੇ ਆ, ਜੇ ਦੂਰੋਂ ਆਉਣਾ ਹੁੰਦਾ।
ਹੂੰ ਹੂੰ ਹੂੰ।
ਰਾਹ 'ਚ ਉਸ ਰੂਟ ਤੇ ਇੱਕ ਅੱਧੇ ਸਕੂਲ ਦੇਖ ਆਉਂਦੇ ਵਾ, ਠੀਕ ਆ, ਅੱਖੀ ਘੱਟਾ ਆਪਦੇ ਪਾਈ ਜਾਂਦੇ, ਉਹਨਾਂ ਦੇ ਪਾਈ ਜਾਂਦੇ ਆ, ਤੇ ਉਹ ਕਿਹੜਾ ਇਨਕਲਾਬ ਲਿਆਊ?
ਹੂੰ। ਤੇ ਫਿਰ ਕਿੱਦਾਂ ਕੱਢ ਲਊਗਾ ਇਹ ਤੀਸਰੀ ਅੱਖ ਦਾ ਚਿੱਟਾ ਮੋਤੀਆ?
ਹਾਂ, ਜੇ ਉਹ ਜ਼ਿਲ੍ਹਾ ਸਿੱਖਿਆ ਅਫਸਰ, ਜੇ ਇੱਕ ਇੱਕ ਥਾਣੇ ਦਾ ਐਸਐਚਓ ਚੌਵੀ ਘੰਟੇ ਰਹਿੰਦਾ, ਤੇ ਜ਼ਿਲ੍ਹੇ ਦਾ ਜ਼ਿਲ੍ਹਾ ਸਿੱਖਿਆ ਅਫਸਰ ਕਿਉਂ ਨਹੀਂ ਰਹਿੰਦਾ ਉੱਥੇ?
ਹੂੰ। ਹਾਂਜੀ। ਹੂੰ।
ਇਨਸਪੈਕਸ਼ਨ ਜਿਹੜੀ ਹੈਗੀ ਆ, ਉਹ ਪੋਜ਼ਿਟਿਵ ਕਿਉਂ ਨਹੀਂ ਆ ਰਹੀ?
ਬਿਲਕੁਲ।
ਇਨਸਪੈਕਸ਼ਨ ਤੇ ਹੈ ਹੀ ਨਹੀਂ।
ਹੂੰ।
ਇਨਸਪੈਕਸ਼ਨ ਹੈਗੀ ਆ ਕਿ ਥਾਣਿਆਂ ਵਰਗੀ, ਉਹ ਗਏ ਆ ਤੇ ਕੀ ਲੈ ਕੇ ਆਏ ਉੱਥੋਂ, ਕਿੱਥੇ ਨਹੀਂ ਗਲਤੀਆਂ ਹੁੰਦੀਆਂ, ਕਿੱਥੇ ਨਹੀਂ ਘਾਟਾਂ ਹੁੰਦੀਆਂ।
ਹੂੰ।
ਤੁਸੀਂ ਘਾਟਾਂ ਨੂੰ ਬਲੈਕਮੇਲ ਕਰੀ ਜਾਂਦੇ ਉੱਥੋਂ ਦੀਆਂ ਨੂੰ।
ਹੂੰ।
ਗੱਲ ਹੈਗੀ ਆ ਕਿ ਸੰਸਥਾਵਾਂ ਦੇ ਵਿੱਚ ਜਿਹਦੇ ਜਿਹੜੀ ਸੰਸਥਾ ਵਿੱਚ ਅਧਿਆਪਕ ਹੈ ਨਹੀਂ, ਉੱਥੇ ਤੁਸੀਂ ਉੱਥੇ ਸਕੂਲ ਮੈਨੇਜਰ ਕਮੇਟੀ ਨੂੰ ਬੈਠ ਕੇ ਤੁਸੀਂ ਕੀ ਪ੍ਰਬੰਧ ਕੀਤਾ, ਤੁਸੀਂ ਉਹ ਕਿਹੜੇ ਫੰਡਸ ਤਿਆਰ ਕੀਤੇ ਐਕਸਟਰਾ।
ਹੂੰ।
ਹੁਣ ਇਹ ਤਾਂ ਕਹਿ ਦਿੱਤਾ ਕਿ ਤੁਸੀਂ ਬੱਚਿਆਂ ਦੀ ਗਿਣਤੀ ਵਧਾਓ, ਵੀ ਸਕੂਲਾਂ 'ਚ ਭਰੋਸਾ ਪੈਦਾ ਕੀਤਾ ਜਾਵੇ, ਆ ਗਿਆ।
ਹਾਂਜੀ। ਜੀ ਜੀ ਜੀ। ਹੂੰ।
ਹੁਣ ਉਹਦੇ ਵਿੱਚ ਹੈਗਾ ਕਿ ਕਹਿੰਦੇ ਵੀ ਜੇ ਅਧਿਆਪਕ ਦੀ ਕਹਿਣੀ ਤੇ ਕਰਨੀ 'ਚ ਫਰਕ ਆ।
ਹੂੰ।
ਹੁਣ ਅਧਿਆਪਕ ਕਹਿ ਦੋਗੇ?
ਨਾ।
ਅਧਿਆਪਕ ਆਦਰਸ਼ ਹੁੰਦਾ, ਆਈਡਲ ਹੁੰਦਾ, ਤੇ ਇਸ ਖੇਤਰ ਦਾ ਹਰ ਵਿਅਕਤੀ ਆਈਡਲ ਆ ਕਿਉਂਕਿ ਉਹ ਪ੍ਰਮੋਟ ਹੋਇਆ।
ਹੂੰ। ਜੀ।
ਸਕੂਲ ਦੇ ਪੀਅਨ ਤੋਂ ਲੈ ਕੇ ਜ਼ਿਲ੍ਹਾ ਸਿੱਖਿਆ ਅਫਸਰ ਤੱਕ ਹੀ ਰੱਖ ਲਈਏ, ਉੱਪਰ ਨਾ ਜਾਈਏ ਡੀਪੀਆਈ ਤੱਕ,
ਹੂੰ। ਹੂੰ।
ਹਨਾ, ਨੜਿਨਵੇਂ ਪੁਆਇੰਟ ਨੌਂ ਪਰਸੈਂਟ ਲੋਕਾਂ ਦੇ ਬੱਚੇ ਬਾਹਰ ਪੜ੍ਹਦੇ, ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ, ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ।
ਹੂੰ, ਏਦਾਂ ਹੀ ਆ।
ਜਦੋਂ ਇਹਨਾਂ ਨੂੰ ਕੋਈ ਸਵਾਲ ਕਰੇ, ਜਦੋਂ ਇਹ ਟੀਮਾਂ ਭੇਜਦੇ ਆ ਸਕੂਲਾਂ 'ਚੋਂ ਮਾਸਟਰਾਂ ਨੂੰ, ਮੈਡਮਾਂ ਨੂੰ, ਵੀ ਲੋਕਾਂ ਨੂੰ ਮੋਟੀਵੇਟ ਕਰੋ ਵੀ ਸਾਡਾ ਸਕੂਲ ਬਹੁਤ ਵਧੀਆ, ਸਾਡੇ ਸਕੂਲ ਦੇ ਅੱਠਵੀਂ ਤੱਕ ਇੱਕ ਲੰਗਰ ਮਿਲਦਾ, ਰੋਟੀ ਮਿਲਦੀ, ਸੰਤੁਲਿਤ ਭੋਜਨ ਮਿਲਦਾ, ਉਹਨੂੰ ਯੂਨੀਫਾਰਮ ਮਿਲਦੀ ਆ, ਉਹਨੂੰ ਕਾਪੀਆਂ, ਕਿਤਾਬਾਂ, ਫੀਸ ਕੋਈ ਨਹੀਂ।
ਜੀ। ਹੂੰ। ਹੂੰ।
ਉਹ ਕਹਿੰਦਾ ਤੁਸੀਂ ਨਹੀਂ ਕਿਉਂ ਨਹੀਂ ਪੜ੍ਹਾਏ?
ਹੂੰ, ਵੀ ਹਾਂ, ਤੁਸੀਂ ਆਪਣਾ ਦੱਸੋ ਨਾ ਵੀ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਨੇ, ਹਨਾ?
ਤੁਸੀਂ ਕਿਉਂ ਨਹੀਂ ਪੜ੍ਹਾਏ ਨੇ? ਫ੍ਰੀ 'ਚ ਬੱਚੇ ਤੁਹਾਡੇ ਪੜ੍ਹਦੇ, ਤੁਹਾਡੇ ਤੇ ਰੋਕ ਸੀ ਵੀ ਅਧਿਆਪਕ ਦਾ ਬੱਚਾ ਨਹੀਂ ਫ੍ਰੀ ਪੜ੍ਹ ਸਕਦਾ, ਹਨਾ?
ਹਾਂ, ਬਿਲਕੁਲ। ਹੂੰ, ਜੀ, ਜੀ, ਜੀ।
ਤੁਸੀਂ ਤੇ ਕਿਤੇ ਹੋਰ ਥਾਂ ਭੇਜੇ ਆ, ਹਨਾ, ਜਿੱਥੇ ਟਿਊਸ਼ਨਾਂ ਵੀ ਨਾਲ ਜ਼ਰੂਰੀ ਪੜ੍ਹਨੀਆਂ ਪੈਂਦੀਆਂ,
ਜੀ। ਹੂੰ, ਬਿਲਕੁਲ।
ਹਨਾ।
ਹਾਂਜੀ।
ਤੁਹਾਡਾ ਸਟੇਟਸ ਕੀ ਆ?
ਹੂੰ।
ਔਰ ਉਹ ਵਿਚਾਰੇ ਚੁੱਪ ਕਰ ਜਾਂਦੇ ਵੀ ਕੀ ਜਵਾਬ ਦੇਈਏ ਇਹਨਾਂ ਨੂੰ।
ਹੂੰ।
ਜੇ ਇਹ ਜਵਾਬ ਦਿੰਦੇ ਆ ਕਿ ਅਸੀਂ ਤਾਂ ਨਹੀਂ ਪੜ੍ਹਾਏ ਵੀ ਸਾਡੇ ਸਕੂਲ ਦੇ ਵਿੱਚ ਜੇ ਪੱਚੀ ਪੋਸਟਾਂ ਹੈਗੀਆਂ ਟੀਚਰਾਂ ਦੀਆਂ, ਪੰਦਰਾਂ ਖਾਲੀ ਪਈਆਂ ਜਾਂ ਬਾਰਾਂ ਖਾਲੀ ਪਈਆਂ, ਦਸ ਖਾਲੀ ਪਈਆਂ, ਅਸੀਂ ਤਾਂ ਨਹੀਂ, ਅਸੀਂ ਤਾਂ ਦੇਖਦੇ ਹਾਂ ਉੱਥੇ ਵੀ ਮੈਂ ਆਪਦਾ ਬੱਚਾ ਉੱਥੇ ਕਿੱਦਾਂ ਪੜ੍ਹਾਵਾਂ ਵੀ ਉੱਥੇ ਮੈਂ ਟੀਚਰ ਹੈ ਨਹੀਂ, ਉੱਥੇ ਵਿਗਿਆਨ ਦਾ ਅਧਿਆਪਕ ਹੈ ਨਹੀਂ, ਮੇਰਾ ਬੱਚਾ sports ਦਾ ਵਿੱਚ ਜਾਣਾ ਸੀ ਤਾਂ ਸਪੋਰਟ ਟੀਚਰ ਹੀ ਹੈ ਨਹੀਂ ਉੱਥੇ, ਮੈਂ ਕਿੱਦਾਂ ਕਰਾਂ, ਮੈਂ ਤਾਂ ਨਹੀਂ ਪੜ੍ਹਾ ਰਿਹਾ।
ਹੂੰ। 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 ਜੀ। ਬਿਲਕੁਲ।
ਜੇ ਕਵੇ ਉੱਥੇ ਜਾ ਕੇ ਫੀਲਡ ਵਿੱਚ ਜਾ ਕੇ, ਉਹ ਕੀ ਕਹੂ ਫਿਰ ਸਾਡਾ ਬੇੜਾ ਗਰਕ ਕਦੋਂ ਆਉਂਦੇ ਹੋ, ਫਿਰ ਸਾਡੇ ਬੱਚਿਆਂ ਦਾ ਫਿਊਚਰ ਤਬਾਹ ਕਰਨ ਲਈ ਕਿਉਂ ਆਉਂਦੇ ਹੋ,
ਹੂੰ। ਹੂੰ।
ਹਨਾ? ਤੁਹਾਡਾ ਆਦਰਸ਼ ਕਿੱਥੇ ਗਿਆ, ਸਾਡਾ ਆਈਡਲ ਕਿੱਥੇ ਗਿਆ?
ਹੂੰ।
ਬੈਂਸ ਸਾਹਿਬ ਨੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਭੇਜਤਾ ਵੀ ਇਨਸਪੈਕਸ਼ਨ ਕਰੋ,
ਹੂੰ। ਜੀ।
ਹਨਾ, ਜਾ ਕੇ ਗਿਣਤੀ ਵਧਾਉਣ ਲਈ ਉਪਰਾਲੇ ਕਰੋ, ਲਾ ਦਿਓ ਬੋਰਡ ਬਾਹਰ ਸਕੂਲਾਂ ਦੇ, ਬੋਰਡ ਲਾ ਦਿਓ ਉੱਥੇ ਬਾਹਰ, ਭਗਵੰਤ ਮਾਨ ਸਾਹਿਬ ਦੀ ਫੋਟੋ ਲਾ ਦਿਓ, ਬੈਂਸ ਸਾਹਿਬ ਦੀ ਫੋਟੋ ਲਾ ਦਿਓ,
ਹੂੰ। ਹੂੰ। ਫੇ ਫੇਰ ਵੀ ਤਾਂ ਸਰ ਮੈਨੂੰ ਇਹ ਝੂਠੀ ਇਸ਼ਤਿਹਾਰਬਾਜ਼ੀ ਕਰੂਗੇ ਫਿਰ ਉਸ ਚੀਜ਼ ਦੇ ਲਈ ਵੀ।
ਹਾਂ ਲਾ ਦਿਓ ਬੋਰਡ ਵੀ ਸਰਕਾਰ ਆਹ ਕਰ ਰਹੀ ਹੈ, ਸਰਕਾਰ ਆਹ ਕਰ ਰਹੀ ਹੈ, ਤੁਸੀਂ ਬੈਸਟ ਸਕੂਲ ਕਿੱਦਾਂ ਕੱਢਤਾ, ਹਨਾ?
ਹੂੰ। ਲੋਕਾਂ ਨੂੰ ਗੁੰਮਰਾਹ ਕਰਨੇ ਦਾ ਕੰਮ ਆ ਜੀ। ਹੂੰ। ਜੀ।
ਮੈਂ ਤੇ ਸਿੱਖਿਆ ਮੰਤਰੀ ਉਹਨਾਂ ਨੂੰ ਇਹ ਵੀ ਆਖਿਆ ਸੀਗਾ, ਬੈਂਸ ਸਾਹਿਬ ਨੂੰ ਆਖਿਆ ਸੀ ਵੀ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਤੇ ਤੁਸੀਂ ਬੈਸਟ ਅਧਿਆਪਕ ਕੱਢਦੇ ਹੋ, ਸਰਵੋੱਤਮ ਅਧਿਆਪਕ ਡੈਡੀਕੇਟਡ, ਇੱਕ ਤੇ ਬਾਹਰ ਲਾ ਦਿਓ ਵੀ ਜਿਹਦੇ ਆਪਣੇ ਬੱਚੇ ਨਹੀਂ ਉਹ ਸਕੂਲ 'ਚ ਪੜ੍ਹਦੇ ਉਹਨੂੰ ਬੈਸਟ ਕਿੱਦਾਂ ਹੋ ਗਿਆ ਅਧਿਆਪਕ ਉਹ?
ਜੀ। ਹਾਂਜੀ। ਜੀ, ਜੀ, ਜੀ। ਹੂੰ। ਹੂੰ। ਬਿਲਕੁਲ।
ਜਿਹੜਾ ਦਿੱਤਾ ਹੈ ਸਿਲੇਬਸ, ਜਿਹੜਾ ਤਾਂ ਦਾ ਕੰਮ ਤੇ ਉਹਨੇ ਕਰਨਾ ਹੀ ਸੀ, ਹਨਾ?
ਹਾਂਜੀ।
ਜਾਂ ਉਹਦੀ ਸਮਾਜਿਕ ਸੋਚ ਕਰਕੇ ਸਕੂਲ ਨੂੰ ਹੋਰ ਡਿਵੈਲਪਮੈਂਟ ਲਈ ਕੰਮ ਕਰਤਾ, ਡਸਨਟ ਮੈਟਰ, ਵਧੀਆ ਗੱਲ ਕੀਤੀ, ਇਹ ਉਹਦਾ ਕੰਮ ਸੀ ਉਹਦਾ, ਹਨਾ?
ਹੂੰ। ਜੀ, ਜੀ। ਹੂੰ।
ਕੀ ਉਹਨੇ ਇੰਨਾ ਯਕੀਨ ਕੀਤਾ ਤੁਹਾਡੇ ਇਸ ਵਿਭਾਗ ਦੇ ਉੱਤੇ ਵੀ ਜਿਹਨਾਂ ਬੱਚਿਆਂ ਨੂੰ ਪੜ੍ਹਾ ਕੇ ਮੈਂ ਆਪਣੇ ਬੱਚੇ ਪਾਲਦਾ ਉਹ ਕਿੱਥੇ ਪੜ੍ਹਦੇ ਆ?
ਹੂੰ।
ਕੋਈ ਸਾਡੀ ਬਿਲਕੁਲ ਹੀ ਅਸੀਂ ਕਰਮ, ਅਸੀਂ ਸਾਡਾ ਕਿਰਦਾਰ ਹੀ ਖਤਮ ਹੋ ਗਿਆ।
ਹੂੰ।
ਕਿਸੇ ਵੀ ਸੰਸਥਾ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ ਜਿਹੜੇ ਰਾਜੇ ਹੁੰਦੇ, ਮਹਾਰਾਜੇ ਹੁੰਦੇ ਆ, ਜਾਂ ਸਾਡੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਹੁੰਦੇ ਆ, ਉਹ ਇਸ ਕਰਕੇ ਨਹੀਂ ਹੁੰਦੇ ਵੀ ਉਹ ਕਮਾਲ ਹੁੰਦੇ, ਉਹਨਾਂ ਦਾ ਕਿਰਦਾਰ ਉੱਚਾ ਹੁੰਦਾ,
ਹੂੰ। ਹੂੰ। ਬਿਲਕੁਲ ਜੀ।
ਹਨਾ?
ਹਾਂਜੀ।
ਗੱਲ ਇਹ ਨਹੀਂ ਵੀ ਕਿਸੇ ਸਕੂਲ ਦਾ ਅਧਿਆਪਕ ਆ ਉਹ ਛੇ ਫੁੱਟ ਉੱਚਾ ਵਾ, ਉਹ ਉਹ ਮਤਲਬ ਪੈਂਟ ਸ਼ਰਟ ਬਹੁਤ ਜ਼ਬਰਦਸਤ ਪਾਉਂਦਾ ਹੈਗਾ, ਗੱਡੀ ਬੜੀ ਮਹਿੰਗੀ ਉਹਦੇ ਕੋਲ।
ਹੂੰ। ਹੂੰ।
ਗੱਲ ਇਹ ਨਹੀਂ, ਗੱਲ ਹੈਗੀ ਉਹਦਾ ਕਿਰਦਾਰ ਕੀ ਕਹਿੰਦਾ।
ਹੂੰ। ਉਹਦਾ ਕਿਰਦਾਰ ਕਿੰਨਾ ਕੁ ਮਹਿਕਦਾ ਵਾ, ਹੈ ਨਾ ਜੀ?
ਜਿਹਦਾ ਕਿਰਦਾਰ ਮਹਿਕਦਾ, ਕੀ ਉਹ ਆਈਡਲ ਹੈਗਾ ਆਪਣੇ ਬੱਚਿਆਂ ਦਾ?
ਹੂੰ। ਬਿਲਕੁਲ ਜੀ।
ਬੱਚੇ ਉਹਦੇ ਨਾਂ ਦੀ ਸਹੁੰ ਖਾ ਸਕਦੇ ਆ ਵੀ ਇਹ ਉਹ ਅਧਿਆਪਕ ਆ ਜਿਹਦੀ ਕਹਿਣੀ ਕਰਨੀ 'ਚ ਫਰਕ ਨਹੀਂ, ਹਨਾ?
ਹੂੰ। ਬਿਲਕੁਲ ਜੀ। ਹੂੰ।
ਮੈਂ ਮੈਂ ਨਾ ਕਈ ਸਕੂਲਾਂ, ਅੰਗਰੇਜ਼ੀ ਸਕੂਲਾਂ 'ਚ ਚੀਫ ਗੈਸਟ ਮੈਨੂੰ ਸੱਦਿਆ ਗਈਆਂ ਨੇ, ਆਪਦੇ ਫੰਕਸ਼ਨ ਵਿੱਚ ਗਿਆ।
ਠੀਕ ਹੈ ਜੀ। ਹੂੰ, ਹੂੰ। ਜੀ।
ਮੈਂ ਜਦੋਂ ਦੇਖਿਆ ਨਾ ਉਹਨਾਂ ਦੇ ਇਨਾਮ ਤੇ ਦੇਖਦਾ ਕਿ ਮੇਰੇ ਸਕੂਲਾਂ ਦੇ ਅਧਿਆਪਕ ਬੈਠੇ ਉੱਥੇ, ਸਰਕਾਰੀ ਸਕੂਲਾਂ ਦੇ, ਉਹਨਾਂ ਦੇ ਬੱਚੇ ਉੱਥੇ ਪੜ੍ਹਦੇ ਸੀ।
ਹੂੰ। ਅੱਛਾ। ਹੂੰ, ਹੂੰ।
ਉਹ ਆਪਣੇ ਬੱਚਿਆਂ ਦੇ ਪੇਰੈਂਟਸ ਮੀਟਿੰਗ ਦੇ ਵਿੱਚ ਸਕੂਲੋਂ ਛੁੱਟੀ ਲੈ ਕੇ ਜਾਂਦੇ ਆ।
ਆਪਦੇ ਸਰਕਾਰੀ ਸਕੂਲ ਸਕੂਲ ਚੋਂ, ਹੈ ਨਾ?
ਹਾਂ, ਆਪਦੇ ਸਰਕਾਰੀ। ਹੁਣ
ਪ੍ਰਾਈਵੇਟ 'ਚ ਪੀਟੀਐਮ ਲਈ ਜਾਂਦੇ ਨੇ।
ਆਪਣੇ ਇੱਕ ਬੱਚੇ ਲਈ ਜਾਂਦੇ ਪੀਟੀਐਮ ਲਈ, ਤੇ ਜਿਹੜਾ ਸਕੂਲ ਚਾਰ ਸੌ ਬੱਚੇ ਛੱਡ ਕੇ ਗਏ ਆ।
ਹੂੰ। ਹੂੰ। ਤੇ ਉਹਨਾਂ ਦਾ ਭਵਿੱਖ?
ਹਨਾ?
ਦੇਖ ਲਓ, ਹਨਾ।
ਅਸੀਂ ਅਸੀਂ ਕੀ ਜਵਾਬ ਦੇ ਰਹੇ ਹਾਂ? ਅਸੀਂ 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 ਤਾਂ ਆਪਣੇ ਬੱਚੇ ਦੇ ਸਾਹਮਣੇ ਖੜ੍ਹਨ ਜੋਗੇ ਨਹੀਂ ਰਹੇ।
ਹੂੰ। ਬਿਲਕੁਲ ਜੀ।
ਜੇ ਉਹ ਕਹਿੰਦੇ ਪਾਪਾ ਤੁਸੀਂ ਮੰਮਾ ਤੁਸੀਂ ਸਕੂਲ ਛੱਡ ਕੇ ਆਉਂਗੇ ਆਪਦੇ,
ਹੂੰ, ਵੀ ਤੁਸੀਂ ਉੱਥੇ ਜਿੰਨੇ ਪੜ੍ਹਦੇ ਬੱਚੇ ਉਹਨਾਂ ਨੂੰ ਛੱਡ ਕੇ।
ਹਾਂ ਜਿਹੜੇ ਸਾਡੇ ਉੱਥੇ ਭਾਜੀ ਪੜ੍ਹਦੇ ਆ ਜਾਂ ਦੀਦੀਆਂ ਪੜ੍ਹਦੀਆਂ, ਉਹ ਅੱਜ ਕੌਣ ਪੜ੍ਹਾਊ ਉਹਨਾਂ ਨੂੰ?
ਹੂੰ, ਹੂੰ। ਹੂੰ।
ਕੋਈ ਜਵਾਬ ਹੈ? ਮੈਂ ਤਾਂ ਹੈਰਾਨ ਮੈਂ ਬੈਠੇ ਵੇਖੇ। ਫਿਰ ਮੈਂ ਉਹਨਾਂ ਨੂੰ ਮੈਂ ਨਾ ਮਜ਼ਾਹੀਆ ਢੰਗ ਨਾਲ ਕਹਿੰਦਾ ਨਾ, ਅੱਛਾ ਤੁਹਾਡੇ ਬੱਚੇ ਇੱਥੇ ਪੜ੍ਹਦੇ ਆ, ਤੁਸੀਂ ਤਾਂ ਕਮਾਲ ਕਰੀ ਜਾਂਦੇ ਯਾਰ, ਤੁਸੀਂ ਵਾਕਿਆ ਤੀਸਰੀ ਅੱਖ ਦੇ ਮਾਲਕ ਆ ਨਾ, ਤੁਹਾਨੂੰ ਪਤਾ ਕਿ ਆਪਣੇ ਸਕੂਲਾਂ ਦਾ ਬੇੜਾ ਬਹਿ ਗਿਆ ਵਾ, ਪ੍ਰਾਈਵੇਟ ਸਕੂਲ ਬੱਚੇ ਬਚਾ ਲੈਣਗੇ, ਹਨਾ?
ਹੂੰ। ਹੂੰ। ਹੂੰ।
ਫਿਰ ਤੁਸੀਂ ਲੈਣ ਕਿਹਨੂੰ ਚੱਲੇ ਹੋ? ਤੁਸੀਂ ਮੋਟੀਵੇਟ ਕਿਹਨੂੰ ਕਰਦੇ ਆ? ਬੈਂਸ ਸਾਹਿਬ ਕਿਹਨੂੰ ਮੋਟੀਵੇਟ ਕਰਦੇ ਆ?
ਹੂੰ।
ਬੈਂਸ ਸਾਹਿਬ ਦੇ ਖਾਨਦਾਨ ਚੋਂ ਕਿੰਨੇ ਬੱਚੇ ਪੜ੍ਹਦੇ ਆ? ਪੰਜਾਬ ਦੇ ਛਿਆਨਵੇਂ ਵਿਧਾਇਕ ਬੈਠੇ ਆ, ਕਿਹੜੇ ਵਿਧਾਇਕ ਨੇ ਆਦਰਸ਼ ਕੀਤਾ? ਭਗਵੰਤ ਮਾਨ ਸਰਕਾਰ ਨੇ ਕਿਹਾ ਹੋਵੇ ਕਿ ਸਾਡੇ ਸਾਰੇ ਵਿਧਾਇਕਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਇਸ ਕਰਕੇ ਸਰਕਾਰੀ ਸਕੂਲ ਬੈਸਟ ਹੈਗੇ ਆ।
ਹੂੰ। ਹੂੰ।
ਭਗਵੰਤ ਮਾਨ ਸਾਹਿਬ ਫਿਰ ਇਹ ਕਹਿੰਦੇ ਆ ਅਸੀਂ ਸਰਕਾਰੀ ਸਕੂਲ ਨਿੱਜੀ ਸਕੂਲਾਂ ਦੇ ਮੁਕਾਬਲੇ ਖੜੇ ਕਰ ਦਾਂਗੇ, ਠੀਕ ਆ, ਵਧੀਆ ਬਿਲਡਿੰਗਾਂ ਬਣਾ ਦਾਂਗੇ, ਇਹ ਤੁਹਾਡੀ ਮਰਜ਼ੀ ਆ ਕਿੱਥੇ ਮਰਜ਼ੀ ਪੜ੍ਹਾਓ।
ਹੂੰ। ਜੀ। ਹੂੰ।
ਮਰਜ਼ੀ ਵੀ ਕਿੱਦਾਂ ਹੋਈ? ਕਿਹਦਾ ਜੀ ਕਰਦਾ ਵੀ ਮੈਂ ਪੰਜ ਹਜ਼ਾਰ ਰੁਪਇਆ ਮਹੀਨਾ ਐਕਸਟਰਾ ਭਰਾਂ,
ਬਿਲਕੁਲ।
ਹਨਾ?
ਹਾਂਜੀ।
ਜਿਹਨੂੰ ਰੋਟੀ ਨਹੀਂ ਨਸੀਬ ਹੋ ਰਹੀ ਉਹ ਵਿਚਾਰਾ ਆਪਣੇ ਬੱਚੇ ਦੇ ਭਵਿੱਖ ਲਈ ਉਹ ਕਰਜ਼ਾ ਲੈ ਰਿਹਾ,
ਹੂੰ। ਹੂੰ, ਜੀ, ਜੀ।
ਹਨਾ? ਕਿਹਦਾ ਜੀ ਕਰਦਾ?
ਹੂੰ।
ਜੇ ਤੁਹਾਡੇ ਸਕੂਲਾਂ ਦਾ ਲੈਵਲ ਹੀ ਇੰਨਾ, ਪੱਧਰ ਹੀ ਇੰਨਾ ਉੱਚਾ ਹੋ ਜਾਵੇ, ਹੈਂ, ਜਿੱਥੇ ਛੁੱਟੀਆਂ ਘੱਟ ਹੋਣ, ਜਿੱਥੇ ਪੜ੍ਹਾਈ ਦਾ ਵਾਤਾਵਰਨ ਹੋਵੇ,
ਹੂੰ। ਜੀ। ਹੂੰ, ਅਧਿਆਪਕ ਪੂਰੇ ਹੋਣ।
ਅਧਿਆਪਕ ਕਮਾਲ ਦੇ ਹੋਣ, ਅਧਿਆਪਕ ਕਿਰਦਾਰੀ ਹੋਣ, ਉਹਨਾਂ ਦਾ ਕਿਰਦਾਰ ਹੋਵੇ, ਹਨਾ?
ਹੂੰ। ਜੀ, ਬਿਲਕੁਲ। ਹੂੰ।
ਉਹ ਜਦੋਂ ਕਿਤੇ ਲੰਘਦੇ ਹੋਣ ਉੱਥੋਂ ਰਸਤੇ 'ਚ ਲੋਕ ਖੜੇ ਹੋ ਜਾਣ ਵੀ ਅਧਿਆਪਕ ਜਾ ਰਿਹਾ,
ਹੂੰ।
ਹਨਾ? ਅਧਿਆਪਕ ਤੇ ਤੁਹਾਨੂੰ ਆਹ ਪੇਪਰਾਂ ਦੇ ਦਿਨਾਂ ਦੇ ਵਿੱਚ ਮੈਂ ਵੇਖਿਆ ਆਹ ਢਾਬਿਆਂ ਤੇ ਬੈਠੇ ਸੀ, ਸ਼ਰਾਬਾਂ ਪੀਂਦੇ ਸੀ,
ਹੂੰ, ਹੂੰ।
ਹਨਾ?
ਜੀ।
ਜੇ ਤੁਹਾਡੇ ਅਧਿਆਪਕ ਢਾਬਿਆਂ ਤੇ ਬੈਠੇ ਸ਼ਰਾਬਾਂ ਹੀ ਪੀਣੇ ਆ, ਹਨਾ, ਉਹਨਾਂ ਨੇ ਉਹ ਨਕਲ ਮਰ- ਮਰਵਾਉਣ ਦੇ, ਨਕਲ ਕਰਾਉਣ ਦੇ ਹੀ ਗੁਲਛਰੇ ਉਡਾਉਣੇ ਆ।
ਹੂੰ।
ਕਿਹੜਾ ਸਮਾਜ ਸਿਰਜ ਰਹੇ ਅਸੀਂ?
ਹੂੰ।
ਅਸੀਂ ਸ਼ਤ ਪ੍ਰਤੀਸ਼ਤ ਦੇ ਰਿਜ਼ਲਟ ਲੈਣ ਵਾਸਤੇ ਅਸੀਂ ਕਿਹੜੀਆਂ ਪੁੱਠੇ ਰਾਹ ਪੈ ਗਏ ਆ?
ਹੂੰ, ਖੂਹ ਖਾਤੇ ਪਾਤੀਆਂ ਚੰਗਿਆਈਆਂ ਸਾਰੀਆਂ।
ਤੁਸੀਂ self centre school, self school centre ਹੁੰਦਾ ਸੀ, ਸੈਂਟਰ ਦਾ ਸੈਲਫ ਸਕੂਲ ਚ ਹੁੰਦਾ, ਆਪਣੇ ਹੁੰਦਾ ਸੀ, ਤੁਸੀਂ ਬਦਲ ਕੇ ਦੂਜੇ ਥਾਂ ਭੇਜ ਕੇ ਮਤਲਬ ਇੰਨੀਆਂ ਇੰਨਾ ਕੁ ਬੇੜਾ ਗਰਕ ਕਰਤਾ ਹੈਗਾ।
ਜੀ, ਜੀ। ਹੂੰ।
ਤੁਸੀਂ ਚੈੱਕ ਕਿਹਨੂੰ ਕਰਨ ਚੱਲੇ ਆ?
ਹੂੰ।
ਤੁਹਾਡੇ ਰਿਜ਼ਲਟ ਕੀ ਹੈਗੀ ਆ? ਤੁਹਾਡਾ ਜਦੋਂ ਰਿਜ਼ਲਟ ਦੇਖਦੇ ਹੈਗੇ ਆ ਕਿ ਤੀਜੀ ਤੱਕ ਬੱਚੇ ਨੂੰ ਪੰਜਾਬੀ ਨਹੀਂ ਆਉਂਦੀ,
ਹੂੰ, ਜੀ, ਹਾਂਜੀ, ਬਿਲਕੁਲ ਏਦਾਂ ਹੀ ਆ ਜੀ।
ਹਨਾ?
ਹੂੰ।
ਜਿੰਨੇ ਊੜਾ ਐੜਾ ਸਿੱਖਿਆ ਸਕੂਲ 'ਚ, ਪੰਜਾਬੀ ਸਕੂਲ 'ਚ ਵੀ ਉਹਨੂੰ ਪੰਜਾਬੀ ਨਹੀਂ ਆ ਰਹੀ, ਸ਼ਬਦ ਜੋੜ ਨਹੀਂ ਆ ਰਿਹਾ, ਪੰਜਵੀਂ 'ਚ ਉਹਨੂੰ ਵਾਕ ਨਹੀਂ ਬਣਾਉਣਾ ਆ ਰਿਹਾ।
ਹੂੰ। ਹੂੰ। ਹੂੰ।
ਕੌਣ ਰਿਸਪੌਂਸੀਬਲ ਹੈ? ਕੌਣ ਜ਼ਿੰਮੇਵਾਰ ਹੈ? ਹਨਾ? ਕਿਹੜੇ ਹੈਪੀਨੈਸ ਲਿਆ ਰਹੇ ਸਕੂਲਾਂ 'ਚ ਤੁਸੀਂ?
ਹੂੰ।
ਕਿਹੜੀ ਐਕਸੀਲੈਂਸੀ ਲਿਆ ਰਹੇ ਤੁਸੀਂ? ਕਿਹਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ ਹੋ ਤੁਸੀਂ? ਘੱਟੋ ਘੱਟ ਜਿੰਨਾ ਚਿਰ ਅਸੀਂ ਅਧਿਆਪਕ ਲੋਕ ਇਹ ਦਾਅਵਾ ਨਹੀਂ ਕਰਦੇ ਕਿ ਮੇਰੇ ਬੱਚੇ, ਮੇਰੇ ਪੁੱਤ ਪੋਤੇ ਵੀ ਸਰਕਾਰੀ ਸਕੂਲਾਂ ਪੜ੍ਹਦੇ ਆ, ਮੇਰਾ ਵਿਸ਼ਵਾਸ, ਮੇਰਾ ਸਕੂਲ ਲੈ ਕੇ ਸਲੋਗਨ ਲੈ ਕੇ ਆਉਣ।
ਹੂੰ। ਜੀ।
ਹਰ ਅਧਿਆਪਕ ਦੇ ਨਾ ਇੱਥੇ ਸਟੈਂਪ ਲੱਗਾ ਹੋਵੇ ਜੇਬੀ ਦੇ ਉੱਤੇ, ਮੇਰਾ ਸਕੂਲ ਮੇਰਾ ਵਿਸ਼ਵਾਸ,
ਜੀ। ਹੂੰ। ਕਿਆ ਬਾਤ ਹੀ ਹੋ ਜਾਵੇ।
ਹੈ ਨਾ।
ਹੂੰ।
ਹਰ ਜ਼ਿਲ੍ਹਾ ਸਿੱਖਿਆ ਅਧਿਕਾਰੀ ਕੁਛ ਨਹੀਂ ਕਰਦਾ, ਬਿਲਕੁਲ ਨਹੀਂ ਕਰਦੇ।
ਹੂੰ।
ਉਹ ਡਾਹ ਕੱਢਦੇ ਆ, ਡਾਹ ਕੱਢਤੀ, ਇਹ ਕਰਦੀ ਹੈ ਨਾ।
ਹੂੰ।
ਮੈਂ ਮਿਲਦਾ ਕਈਆਂ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ, ਔਰ ਮੈਂ ਸਕੂਲੋਂ ਦੇਖਿਆ, ਪ੍ਰਾਇਮਰੀ ਸਕੂਲੋਂ ਦੇਖਿਆ ਗਿਆ ਕਿ ਕਈ ਸਕੂਲ ਹੈਗਾ ਜਿੱਥੇ ਅੱਸੀ ਬੱਚੇ ਛੇ ਟੀਚਰ ਬੈਠੇ ਆ ਸਿਫਾਰਸ਼ਾਂ ਨਾਲ, ਜਿੱਥੇ ਡੇਢ ਸੌ ਬੱਚਾ ਦੋ ਟੀਚਰ ਬੈਠੇ ਆ।
ਹੂੰ।
ਕਿਉਂ ਨਹੀਂ ਚੱਕ ਕੇ ਉੱਥੇ ਬਦਲਦੇ ਤੁਸੀਂ,
ਹੂੰ। ਬਿਲਕੁਲ ਜੀ।
ਹਨਾ? ਨਹੀਂ ਹੈਗਾ। ਉਹ ਇਨਸਪੈਕਸ਼ਨ ਦਰ ਕੀ ਕਰੂਗੀ? ਇਨਸਪੈਕਸ਼ਨ ਹੈਗੀ ਆ ਕਿ ਤੁਸੀਂ ਇਨਸਪੈਕਸ਼ਨ ਕੀਤੀ ਆ ਕਿ ਜ਼ਿਲ੍ਹਾ ਸਿੱਖਿਆ ਅਫਸਰ ਆਇਆ ਵਾ, ਤੁਹਾਡਾ ਚੀਫ ਗੈਸਟ ਬਣ ਕੇ ਆਇਆ ਵਾ, ਤੁਸੀਂ ਉਹ ਕਲੈਕਸ਼ਨ ਕਰ ਰਹੇ ਹੋ, ਉਹਨੂੰ ਅਸੀਂ ਕਿਹੜਾ ਗਿਫਟ ਦੇਣਾ ਹੈਗਾ,
ਹੂੰ। ਹੂੰ।
ਹਨਾ?
ਜੀ।
ਗਿਫਟ ਕਲਚਰ ਬੰਦ ਕਰੋ,
ਬਿਲਕੁਲ ਸਹੀ ਜੀ।
ਹਨਾ? ਮਤਲਬ ਇਹ ਬਹੁਤ ਜ਼ਿਆਦਾ ਬੁਰਾ ਹਾਲ ਆ।
ਹੂੰ।
ਥੋੜ੍ਹਾ ਮੈਂ ਕੌੜਾ ਬੋਲਿਆ, ਮੈਂ ਕੌੜਾ ਤਾਂ ਬੋਲਿਆ ਹੈਗਾ ਕਿ ਆਪਣਾ ਮਕਸਦ ਕੀ ਆ, ਆਪਣਾ ਏਮ ਕੀ ਆ, ਇਹ ਚਿੱਟਾ ਮੋਤੀਆ ਖਤਮ ਹੋਵੇ।
ਹੂੰ, teesriakhdachittamotiya ਕੱਢਣਾ।
ਸਾਡੀ ਪ੍ਰਤੀਗਿਆ ਵਾ।
ਬਿਲਕੁਲ। ਹੂੰ, ਜੀ।
ਮੇਰੇ ਗਰੀਬ ਮਜ਼ਦੂਰ ਕਿਸਾਨ ਜਾਂ ਹੋਰ ਜਿਹਨਾਂ ਦੇ ਬੱਚੇ ਜਿਹੜੇ ਆ, ਜਿਨ੍ਹਾਂ ਦੀ ਪ੍ਰਤਿਭਾਸ਼ਾਲੀ ਬੱਚੇ ਆ, ਉਹ ਸਾਡੀਆਂ ਅਣਦੇਖਿਆਂ ਰੁਲ ਨਾ ਜਾਣ।
ਹੂੰ। ਹੂੰ, ਖਹਿੜਾ ਸਾਹਿਬ, ਸੱਚ ਨਾਲੇ ਕੌੜਾ ਹੀ ਹੁੰਦਾ।
ਹਾਂ, ਅਸੀਂ ਬੇਨਤੀ ਕਰ ਦਿੰਦੇ ਹਾਂ, ਜੇ ਕਿਸੇ ਨੂੰ ਨਾ ਸਾਡੀ ਗੱਲ ਬੁਰੀ ਲੱਗੀ ਉਹ ਮਾਫੀ ਮੰਗ ਲੈਂਦੇ, ਪਰ ਇਹ ਕਹਿੰਦੇ ਰਵਾਂਗੇ।
ਹੂੰ। ਜੀ, ਬਿਲਕੁਲ। ਹੂੰ। ਹੂੰ।
ਪਰ ਜਿਹਨੂੰ ਚੰਗੀ ਲੱਗੀ ਉਹ ਥੋੜ੍ਹਾ ਬਦਲੋ ਆਪਣੇ ਆਪ ਨੂੰ।
ਬਿਲਕੁਲ ਜੀ।
ਜ਼ਿਲ੍ਹਾ ਸਿੱਖਿਆ ਅਫਸਰ ਉਹ ਬਣ ਜਾਣ ਆਦਰਸ਼ਕ ਕਿਰਦਾਰੀ, ਜਿਹਨੂੰ ਦੇਖ ਕੇ ਲੋਕ ਪੈਰੀਂ ਹੱਥ ਲਾਉਣ, ਹੈ ਨਾ।
ਹੂੰ। ਜੀ। ਹੂੰ। ਹੂੰ।
ਪਾਪੀਓ, ਨਾ ਤੁਸੀਂ ਕਿਤਾਬ ਪੜ੍ਹਦੇ ਆ, ਨਾ ਤੁਸੀਂ ਕਦੇ ਮੈਗਜ਼ੀਨ ਲਵਾਇਆ।
ਹੂੰ।
ਮੈਂ ਤਾਂ ਦੇਖਿਆ ਇਹਦੇ ਸਿੱਖਿਆ ਦੇ ਕਰਕੇ ਨਾ ਆਰਟੀਕਲ ਤੱਕ ਨਹੀਂ ਪੜ੍ਹਦੇ, ਅਖਬਾਰਾਂ ਨਹੀਂ ਲੱਗੀਆਂ ਕਿਸੇ ਦੇ, ਕਿਤਾਬ ਉੱਥੋਂ ਨਿਕਲ ਗਈ ਆ, ਕਚਰਾ ਦੇਈ ਜਾਂਦੇ ਅਸੀਂ।
ਹੂੰ। ਹੂੰ, ਸੋਸ਼ਲ ਮੀਡੀਆ ਦਾ ਯੁੱਗ ਹੈ ਜੀ ਕਹਿੰਦੇ।
ਸੋਸ਼ਲ ਮੀਡੀਆ ਕੀ, ਸੋਸ਼ਲੀ ਰਹੇ ਹੀ ਨਹੀਂ ਇਹ, ਸੋਸ਼ਲੀ ਰਹੇ ਹੀ ਨਹੀਂ।
ਹੂੰ।
ਮਨੁੱਖ ਸਮਾਜਿਕ ਪ੍ਰਾਣੀ ਆ, ਭੂੰਡੇ ਤੋਂ ਲੈ ਕੇ ਅਰਥੀ ਤੱਕ,
ਹਾਂਜੀ।
ਇੱਥੇ ਕਿਸੇ ਦਾ ਪਰਵਾਹ ਨਹੀਂ ਕਰ ਰਿਹਾ। ਤੁਹਾਡੇ ਕੋਲ ਬੱਚੇ ਦਸ, ਵੀਹ, ਪੰਜਾਹ, ਸੌ, ਚਾਰ ਸੌ, ਪੰਜ ਸੌ, ਸ਼ੁਕਰ ਕਰੋ ਤੁਹਾਨੂੰ ਪਰਮਾਤਮਾ ਨੇ ਆਪਣੀ ਡਿਊਟੀ ਦਿੱਤੀ ਹੈ।
ਹੂੰ।
ਤੁਸੀਂ ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਣਾ, ਤੁਸੀਂ ਉਹਨਾਂ ਨੂੰ ਸੁਪਨੇ ਦੇਣੇ ਆ, ਤੁਸੀਂ ਉਹਨਾਂ ਨੂੰ ਜਗਿਆਸੂ ਬਣਾਉਣਾ ਵਾ, ਤੁਸੀਂ ਉਹਨਾਂ ਅੰਦਰ ਇੱਕ ਚੇਤਨਾ ਪੈਦਾ ਕਰਨੀ ਆ, ਠੀਕ ਆ।
ਹੂੰ।
ਤੇ ਜੇ ਨਾ ਕਰੋਗੇ ਕੀ ਪੈਦਾ ਕਰੋਗੇ?
ਹੂੰ। ਹੂੰ, ਅਪਰਾਧੀ ਹੋ ਜਾਣਾ, ਗੈਂਗਸਟਰ ਹੋ ਜਾਣਾ ਜੀ।
ਅਪਰਾਧੀ, ਚੇਨ ਸਨੈਚਰ, ਰੇਪਿਸਟ, ਜੋ ਗੁੰਡਾਗਰਦੀ ਹੋ ਰਹੀ ਹੈਗੀ ਆ।
ਹੂੰ। ਜੀ, ਬਿਲਕੁਲ।
ਇਹ ਕਿਹਨੇ ਪੈਦਾ ਕੀਤੇ ਆ?
ਹੂੰ।
ਸਾਡੀ ਸਿੱਖਿਆ ਨੀਤੀ ਨੇ, ਸਾਡੇ ਅਧਿਆਪਨ ਖੇਤਰ ਨੇ। ਜੇ ਸਾਡਾ ਅਧਿਆਪਨ ਖੇਤਰ ਵਧੀਆ ਹੁੰਦਾ, ਸਿੱਖਿਆ ਨੀਤੀ ਵਧੀਆ ਹੁੰਦੀ, ਲੋਕਾਂ ਦੇ ਕੋਲ ਦਾਦੀ ਮਾਂ ਜਿਉਂਦੀ ਹੁੰਦੀ, ਕਹਾਣੀਆਂ ਹੁੰਦੀਆਂ, ਉਹਨਾਂ ਕੋਲ ਕਿਰਦਾਰ ਹੁੰਦਾ, ਇੱਕ ਸੀ ਰਾਜਾ ਇੱਕ ਸੀ ਰਾਣੀ, ਹੈ ਨਾ, ਦੋਨੋਂ ਮਰ ਗਏ, ਮੁੱਕ ਗਈ ਕਹਾਣੀ।
ਹੂੰ। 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 ਜੀ।
ਗੱਲ ਇੱਥੇ ਖੜੀ।
ਹੂੰ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ teesriakhdachittamotiya ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਹੋਰ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।